ਨਾ ਰਿਸ਼ਤੇਦਾਰੀਆਂ ਨੇੜੇ ਦੀਆਂ ਚੰਗੀਆਂ, ਨਾ ਦੂਰ ਦੀਆਂ, ਬੜੀਆਂ ਸੋਹਣੀਆਂ ਕੁੜੀਆਂ ਨੇ ਸੰਗਰੂਰ ਦੀਆਂ। ਆ ਕੁਝ ਪਲ ਗੱਲਾਂ ਕਰੀਏ ਬਹਿ ਕੇ ਆਪਾਂ ਨੂਰ ਦੀਆਂ, ਬੜੀਆਂ ਸੋਹਣੀਆਂ ਕੁੜੀਆਂ ਨੇ ਸੰਗਰੂਰ ਦੀਆਂ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਦਾ T V N R I, ਮੈਂ ਤੁਹਾਡੇ ਨਾਲ ਬਲਵਿੰਦਰ ਸਿੰਘ ਢੀਂਡਸਾ। ਤਾਂ ਸਾਡੇ ਸਮਾਜ ਦੇ ਵਿੱਚ ਬਹੁਤ ਸਾਰੇ ਲੋਕ ਨੇ ਜਿਹੜੇ ਉਹ ਆਪਣੇ ਕਿੱਤੇ ਕਰਦੇ ਨੇ। ਕਿੱਤਿਆਂ ਦੇ ਨਾਲ ਕੁਝ ਲੋਕਾਂ ਨੂੰ ਕੁਝ ਸ਼ੌਂਕ ਹੁੰਦੇ ਨੇ, ਕੋਈ ਲਿਖਦਾ ਏ, ਕੋਈ ਗਾਉਂਦਾ ਏ ਅਤੇ ਕੋਈ ਆਪਣੀ ਕਲਾ ਹੈ ਜਿਹੜੀ ਉਹ ਕਿਸੇ ਹੋਰ ਮਾਧਿਅਮ ਨਾਲ ਦਿਖਾਉਂਦਾ ਏ ਅਤੇ ਸਮਾਜ ਨੂੰ ਸੁਚੇਤ ਕਰਨ ਦੀਆਂ ਗੱਲਾਂ ਹੁੰਦੀਆਂ ਨੇ, ਕਈ ਵਾਰ ਨਿੱਜੀ ਜ਼ਿੰਦਗੀ ਦੀਆਂ ਗੱਲਾਂ ਹੁੰਦੀਆਂ ਨੇ ਜਾਂ ਫਿਰ ਵੱਖੋ ਵੱਖਰੇ ਤਰੀਕਿਆਂ ਦੇ ਨਾਲ ਲੋਕ ਆਪਣੀ ਕਲਾ ਹੈ ਜਿਹੜੀ ਉਹ ਲੋਕਾਂ ਸਾਹਮਣੇ ਰੱਖਦੇ ਨੇ। ਤਾਂ ਅੱਜ ਸਾਡੇ ਨਾਲ biker saran ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਲਿਖਦੇ ਨੇ, ਲਿਖਣ ਦਾ ਸ਼ੌਂਕ ਆ, ਕਵਿਤਾ ਅਤੇ ਪੋਇਮ ਆ ਜਿਹੜੀ ਇਹਨਾਂ ਵੱਲੋਂ ਲਿਖੀ ਜਾਂਦੀ ਹੈ। ਤਾਂ ਬਿੱਕਰ ਜੀ, ਤੁਹਾਡਾ ਬਹੁਤ ਬਹੁਤ ਸਵਾਗਤ ਆ।
ਸਤਿ ਸ਼੍ਰੀ ਅਕਾਲ ਸਰ, ਤੁਹਾਡਾ ਔਰ ਤੁਹਾਡੀ ਟੀਮ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਹਰਿਆਣਾ ਤੋਂ ਪੰਜਾਬ ਬੁਲਾਇਆ ਔਰ ਇੱਕ ਸਾਂਝ ਨਵੀਂ ਬਣਾਈ ਉਹਨਾਂ ਨੇ।
ਤਾਂ ਤੁਹਾਨੂੰ ਲਿਖਣ ਦਾ ਸ਼ੌਂਕ ਹੈ, ਕਿੰਨੇ ਕੁ ਸਮੇਂ ਤੋਂ ਲਿਖਦੇ ਹੋ, ਕਿਵੇਂ ਸ਼ੌਂਕ ਪਿਆ?
ਬਈ ਕਈ ਮੈਂ ਰਾਈਟਰ ਦਾ ਇੰਟਰਵਿਊ ਦੇਖੇ, ਕਹਿੰਦੇ ਆ ਕਿ ਸਾਨੂੰ ਸ਼ੌਂਕ ਹੈ ਲਿਖਣ ਦਾ ਨਾ, ਬਟ ਮੈਨੂੰ ਲੱਗਦਾ ਮੇਰਾ ਸ਼ੌਂਕ ਨਹੀਂ ਹੈ, ਮੇਰੀ ਮਜਬੂਰੀ ਬਣੀ। ਇੱਕ ਦਰਦ ਹੁੰਦਾ ਨਾ ਬੰਦੇ ਅੰਦਰ, ਉਹ ਦਰਦ ਹੀ ਬਾਹਰ ਨਿਕਲਦਾ। ਜਦੋਂ ਮੈਂ ਸਕੂਲ 'ਚ ਪੜ੍ਹਦਾ ਸੀ ਤਾਂ ਮੈਨੂੰ ਚਾਰ ਸਾਲ ਦਾ ਸਮਾਂ ਲੱਗ ਗਿਆ ਉਹਨਾਂ ਯਾਦਾਂ ਦੇ ਵਿੱਚ ਤੜਫਦਿਆਂ ਨੂੰ, ਉਹਨਾਂ ਯਾਦਾਂ ਦੇ ਵਿੱਚ ਸੜਦਿਆਂ ਨੂੰ। ਜਦੋਂ ਸਕੂਲ ਛੱਡਿਆ ਤਾਂ ਪਾਸ ਆਊਟ ਹੋਏ ਤਾਂ ਪਤਾ ਲੱਗਾ ਬਈ ਹੁਣ ਸਕੂਲ ਨਹੀਂ ਜਾਣਾ। ਇੱਕ ਸਕੂਲ ਨਾਲ ਨਾ ਇੱਕ ਇੱਦਾਂ ਰਿਸ਼ਤਾ ਬਣ ਗਿਆ ਸੀ ਜਿੱਦਾਂ ਇੱਕ ਪਰਿਵਾਰ ਨਾਲ ਰਿਸ਼ਤਾ ਹੁੰਦਾ। ਮੈਂ ਕਦੇ ਸਕੂਲ ਮਿਸ ਨਹੀਂ ਕੀਤਾ, ਚਾਹੇ ਮੈਨੂੰ ਬੁਖਾਰ ਹੈ, ਚਾਹੇ ਸੌ ਵੀ ਕੰਮ ਨੇ, ਬਟ ਬਟ ਸਕੂਲ ਜਾਣਾ ਹੀ ਜਾਣਾ।
ਜੀ।
ਸਗੋਂ ਟੀਚਰ ਕਹਿੰਦੇ ਆ ਬਈ ਤੇਰੀ ਇੱਕ ਵੀ ਛੁੱਟੀ ਨਹੀਂ ਹੁੰਦੀ, ਇੱਥੇ ਤਾਂ ਬੱਚਿਆਂ ਦੀਆਂ ਛੁੱਟੀਆਂ ਹੁੰਦੀਆਂ ਨੇ, ਤੇਰੀ ਇੱਕ ਵੀ ਛੁੱਟੀ ਨਹੀਂ ਹੁੰਦੀ। ਤਾਂ ਬਟ ਮੈਨੂੰ ਸਕੂਲ ਜਾਣ ਨਾਲ ਇੱਕ ਮੁਹੱਬਤ ਕਹਿ ਸਕਦੇ ਹਾਂ ਹੈ ਨਾ, ਇੱਕ ਸਕੂਲ ਨਾਲ ਆਪਣਾਪਨ ਸੀ, ਟੀਚਰਾਂ ਨਾਲ ਸੀ, ਸਟੂਡੈਂਟਾਂ ਨਾਲ ਸੀ। ਤਾਂ ਉਹ ਜਦੋਂ ਛੱਡਿਆ ਸਕੂਲ ਤਾਂ ਪਤਾ ਲੱਗਾ ਵੀ ਹੁਣ ਸਕੂਲ ਨਹੀਂ ਜਾਣਾ, ਤਾਂ ਉਦੋਂ ਦਰਦ ਫਿਰ ਵਿੱਚੋਂ ਵਿੱਚ ਨਾ ਸੜ ਵਿੱਚ ਝਲਕਦਾ ਗਿਆ।
ਤੇ ਉਹ ਦੇਖ ਕੇ ਤੁਸੀਂ ਲਿਖਣ ਲੱਗ ਗਏ।
ਉਹ ਚੀਜ਼ ਦੇਖ ਕੇ ਲਿਖੀ।
ਤੇ ਫਿਰ ਪਹਿਲਾਂ ਪਹਿਲਾਂ ਕੀ ਲਿਖਿਆ?
ਪਹਿਲਾਂ ਬਈ ਜਦੋਂ ਕਹਿੰਦੇ ਕਿ ਬੱਚਾ ਚੱਲਦਾ ਹੈ ਨਾ, ਉਹ ਡਿੱਗਦਾ ਹੈ ਟੈ ਨਾ, ਐਵੇਂ ਸਟਾਰਟਿੰਗ ਦੇ ਵਿੱਚੋਂ ਹਿੰਦੀ ਗੀਤ ਲਿਖਿਆ ਮੈਂ, ਫਿਰ ਪੰਜਾਬੀ ਗੀਤ ਲਿਖਿਆ। ਮੈਨੂੰ ਪਤਾ ਵੀ ਹੁਣ ਗੀਤ ਲੈ ਕੇ ਆਉਣਾ ਮੁਸ਼ਕਿਲ ਹੈ।
ਜੀ।
ਦੂਰਦਰਸ਼ਨ ਜਲੰਧਰ ਨਾਲ ਗੱਲ, ਉੱਥੇ ਗੱਲ ਹੋਈ, ਉਹਨਾਂ ਸਟਾਫ ਨਾਲ ਗੱਲ ਕੀਤੀ, ਉਹ ਕਹਿੰਦੇ ਨੇ ਵੀ ਗੀਤ ਰਿਕਾਰਡ ਨਹੀਂ ਹੁੰਦੇ, ਕਵਿਤਾਵਾਂ ਰਿਕਾਰਡ ਹੁੰਦੀਆਂ ਨੇ। ਮੈਨੂੰ ਹੁਣ ਸੀ ਵੀ ਮੈਂ ਟੀ ਵੀ ਵਿੱਚ ਆਉਣਾ, ਘਰਦੇ ਕਹਿੰਦੇ ਨੇ ਜਾਂ ਆਂਢ ਗੁਆਂਢ ਕਹਿੰਦਾ ਵੀ ਮੁੰਡਾ ਟੀ ਵੀ ਵਿੱਚ ਆਵੇਗਾ ਤਾਂ ਹੀ ਮੰਨਾਂਗੇ। ਤਾਂ ਫਿਰ ਮੈਂ ਸੋਚਿਆ ਵੀ ਹੁਣ ਕਵਿਤਾਵਾਂ ਲਿਖਦੇ ਹਾਂ। ਉਦੋਂ ਕਵਿਤਾਵਾਂ ਲਿਖੀਆਂ ਤਾਂ ਉਹਨਾਂ ਨਾਲ ਮਿਲਿਆ ਜਾ ਕੇ ਔਰ ਉਹਨਾਂ ਗੱਲ ਕੀਤੀ, ਤਾਂ ਫਿਰ ਜਾ ਕੇ ਹੌਲੀ ਹੌਲੀ ਦੋ ਹਜ਼ਾਰ ਪੰਦਰਾਂ ਦੇ ਵਿੱਚ ਮੇਰਾ ਪਹਿਲਾ ਪ੍ਰੋਗਰਾਮ ਹੋਇਆ। ਔਰ ਉਹ
ਤੇ ਕੋਈ ਰਚਨਾ ਸੁਣਾ ਦਿਓ ਸਾਨੂੰ।
ਕਹਿੰਦਾ ਕਿ ਇੱਕ ਭੁੱਲਦਾ ਨਹੀਂ ਚਿਹਰਾ ਸੱਜਣਾਂ ਦਾ, ਜਿਹੜੇ ਛੱਡ ਕੇ ਤੁਰ ਗਏ ਧੰਨ ਜੇਰਾ ਸੱਜਣਾਂ ਦਾ। ਮੇਰੇ ਫੋਨ ਦੀ ਗੈਲਰੀ ਦੇ ਵਿੱਚ ਕੁਝ ਪਿੱਕਾਂ ਤੇਰੇ ਬਰਥਡੇ ਵਾਲੇ ਕੇਕ ਦੀਆਂ ਨੇ, ਇਹ ਬਾਤਾਂ ਕੁੜੀਏ ਲੇਖ ਦੀਆਂ ਨੇ, ਇਹ ਗੱਲਾਂ ਕੁੜੀਏ ਲੇਖ ਦੀਆਂ ਨੇ।
ਤੂੰ ਮੈਂ ਤੇਰਾ ਕਿੱਦਾਂ ਹੋ ਜਾਂਦਾ, ਜਦ ਤੂੰ ਮੇਰੀ ਕਿਸਮਤ ਵਿੱਚ ਲਿਖਿਆ ਹੀ ਨਹੀਂ। ਇਹ ਰੂਹਾਂ ਦਾ ਪਿਆਰ ਹੈ ਬਿੱਕਰ, ਰੂਹਾਂ ਦਾ ਪਿਆਰ ਕਦੇ ਵਿਕਿਆ ਹੀ ਨਹੀਂ। ਅੱਜ ਵੀ ਅੱਖਾਂ ਮੇਰੀ ਮੇਰੀਆਂ ਪਿੰਡ ਤੇਰੇ ਦਿਆ ਰਾਹ ਵੇਖਦੀਆਂ ਨੇ, ਇਹ ਬਾਤਾਂ ਕੁੜੀਏ ਲੇਖ ਦੀਆਂ ਨੇ, ਇਹ ਗੱਲਾਂ ਕੁੜੀਏ ਲੇਖ ਦੀਆਂ ਨੇ।
ਤਾਂ ਜਦੋਂ ਤੁਸੀਂ ਲਿਖਣ ਲੱਗੇ ਸੀ, ਜੋ ਕੁਝ ਤੁਸੀਂ ਉਦੋਂ ਲਿਖਦੇ ਸੀ ਅਤੇ ਜੋ ਕੁਝ ਤੁਸੀਂ ਅੱਜ ਲਿਖਦੇ ਹੋ, ਉਹਦੇ ਵਿੱਚ ਕੀ ਫਰਕ ਸਮਝਦੇ ਹੋ?
ਹਾਂਜੀ। ਫਰਕ ਬਈ ਪਹਿਲਾਂ ਪਤਾ ਹੀ ਨਹੀਂ ਸੀ ਕਿ ਇਹ ਕਾਫੀਆ ਕੀ ਹੁੰਦਾ ਇਹਨਾਂ ਦਾ।
ਰਦੀਫ ਕੀ ਹੁੰਦਾ?
ਹਾਂ, ਪਤਾ ਹੀ ਨਹੀਂ ਸੀ ਉਦੋਂ ਤਾਂ, ਪਰ ਇੱਕ ਦਰਦ ਸੀ, ਲਿਖੀ ਜਾਣਾ ਨਾ। ਤਾਂ ਹੁਣ ਪਤਾ ਲੱਗਾ ਕਿ ਜ਼ਿੰਦਗੀ ਦੇ ਵਿੱਚ ਜਿਹੜੀ ਆਪਾਂ ਚੀਜ਼ ਲਿਖਣੀ ਹੈ, ਇਹਦਾ ਮੁਲਾਂਕਣ ਕਿਵੇਂ ਕਰਨਾ, ਇਹਦੇ ਕਾਫੀਏ ਕਿੱਦਾਂ ਕਰਨੇ ਹੈ ਨਾ, ਕਿਉਂਕਿ ਗੀਤ ਹੈ ਚਾਹੇ ਕੋਈ ਵੀ, ਉਹ ਤੋਂ ਕਾਫੀਆ ਉਹਦੇ ਲਈ ਬਹੁਤ ਮਾਇਨੇ ਰੱਖਦਾ ਹੈ ਨਾ। ਤਾਂ ਹੁਣ ਪਤਾ ਲੱਗਾ ਵੀ ਪਹਿਲਾਂ ਤਾਂ ਚਲੋ ਇੱਦਾਂ ਹੀ ਲਿਖਦੇ ਗਏ, ਚਲੋ ਠੀਕ ਹੈ, ਉਹ ਦਰਦ ਸੀ ਬਾਹਰ ਨਿਕਲਦਾ ਗਿਆ। ਅੱਜ ਵੀ ਹੈ, ਅੱਜ ਵੀ ਬਾਹਰ ਕੱਢਦੇ ਰਹਿੰਦੇ ਹਾਂ।
ਅਤੇ ਇੱਕ ਗੱਲ ਹੈ ਕਿ ਚਲੋ ਬੰਦੇ ਅੰਦਰ ਭਾਵਨਾਵਾਂ ਹੁੰਦੀਆਂ ਨੇ, ਲਿਖਣਾ ਹੁੰਦਾ ਏ, ਇਸ਼ਕ ਵੀ ਜ਼ਰੂਰੀ ਹੈ।
ਹਾਂਜੀ। ਬਿਲਕੁਲ।
ਬੰਦਾ ਬੰਦੇ ਦਾ ਕਿਸੇ ਦਾ ਆਪਣੇ ਦੋਸਤ ਨਾਲ ਪਿਆਰ ਹੁੰਦਾ ਹੈ, ਕਿਸੇ ਦਾ ਆਪਣੇ ਹਮਸਫਰ ਨਾਲ ਪਿਆਰ ਹੁੰਦਾ ਹੈ, ਕਿਸੇ ਦਾ ਮਾਪਿਆਂ ਨਾਲ ਪਿਆਰ ਹੁੰਦਾ ਹੈ।
ਹਾਂਜੀ।
ਉਹ ਅਲੱਗ ਅਲੱਗ ਤਰੀਕੇ ਨਾਲ ਬੰਦਾ ਡਿਸਕ੍ਰਾਈਬ ਕਰਦਾ ਹੈ, ਲਿਖਦਾ ਹੈ। ਪਰ ਅੱਜ ਕੱਲ੍ਹ ਨਾ ਲਿਖਤਾਂ 'ਚ ਲੱਚਰਤਾ ਬਹੁਤ ਆ ਗਈ। ਬਹੁਤ ਸਾਰੇ ਗੀਤ ਅਜਿਹੇ ਹੁੰਦੇ ਨੇ ਜੇ ਘਰੇ ਟੀ ਵੀ 'ਤੇ ਚੱਲ ਪੈਣ ਨਾ, ਆਪਾਂ ਨੂੰ ਚੈਨਲ ਬਦਲਣਾ ਪੈ ਜਾਂਦਾ। ਕੀ ਕਾਰਨ ਮੰਨਦੇ ਹੋ?
ਦੇਖੋ, ਇਹਦੇ ਵਿੱਚ ਯੂਥ ਦੇਖਦਾ ਹੈ ਨਾ, ਜੋ ਖਰੀਦਦਾ ਹੈ ਉਹੀ ਦੁਕਾਨਦਾਰ ਲਿਆ ਕੇ ਸੇਲ ਕਰਦਾ।
ਜੀ।
ਜੇ ਯੂਥ ਨਾ ਦੇਖੇ ਇੱਦਾਂ ਦੇ ਗੀਤ, ਇੱਦਾਂ ਦੇ ਨਾ ਸੁਣੇ, ਤਾਂ ਕਲਾਕਾਰ ਲਿਖੇ ਕਿਉਂ? ਕਲਾਕਾਰ ਨੂੰ ਮਜਬੂਰੀ ਉਹ ਲਿਖਣਾ ਪੈਂਦਾ, ਕਿਉਂਕਿ ਕਲਾ ਜਿਹੜਾ ਰਾਈਟਰ ਹੈ ਉਹਨੂੰ ਮਜਬੂਰੀ ਲਿਖਣਾ ਪੈਂਦਾ ਗੀਤਕਾਰ ਨੂੰ। ਤਾਂ ਰਾਈਟਰ ਨੂੰ ਸੋਚ, ਕਲਾਕਾਰ ਸੋਚਦਾ ਵੀ ਇਹ ਗੀਤ ਚੱਲੇਗਾ। ਅੱਜ ਕੱਲ੍ਹ ਕੁੜੀਆਂ ਦੀ ਗੱਲ ਹੋਣ ਲੱਗ ਗਈ ਹੈ, ਹਥਿਆਰਾਂ ਦੀ ਗੱਲ ਹੋਣ ਲੱਗ ਗਈ ਹੈ ਨਾ, ਜੱਟਾਂ ਦੀ ਗੱਲ ਹੋਣ ਲੱਗ ਗਈ ਹੈ, ਮਤਲਬ ਤਰ੍ਹਾਂ ਤਰ੍ਹਾਂ ਦੇ ਸ਼ਬਦਾਂ ਤੋਂ ਨਸ਼ਿਆਂ ਦੀ ਗੱਲ ਹੋਣ ਲੱਗ ਗਈ ਹੈ, ਤਾਂ ਉਹ ਲੋਕ ਜ਼ਿਆਦਾ ਸੁਣਦੇ ਆ ਇੱਦਾਂ ਚੀਜ਼ਾਂ ਲੋਕ।
ਨਸ਼ਿਆਂ ਦੀ ਗੱਲ। ਤਾਂ ਜਿਵੇਂ ਅੱਜ ਕੱਲ੍ਹ ਨਸ਼ਿਆਂ ਦੀ ਗੱਲ ਹੁੰਦੀ ਆ, ਕੋਈ ਕਹਿੰਦਾ ਪੈਗ ਲਾ ਲਓ, ਕੋਈ ਕਹਿੰਦਾ ਚਿੱਟਾ ਲਾ ਲਓ। ਤਾਂ ਮੰਨਦੇ ਹੋ ਵੀ ਜਿਹੜੇ ਨੌਜਵਾਨ ਇੱਦਾਂ ਦੇ ਗੀਤ ਸੁਣਦੇ ਨੇ ਤਾਂ ਉਸ ਉਹ ਇਹਨਾਂ ਚੀਜ਼ਾਂ ਵੱਲ ਅਟਰੈਕਟ ਹੁੰਦੇ ਨੇ?
ਬਿਲਕੁਲ ਬਈ ਜੀ, ਜੇ ਇੱਕ ਹਥਿਆਰ ਯੂਜ ਹੋ ਰਿਹਾ ਤਾਂ ਫੀਲਿੰਗ ਆ ਜਾਂਦੀ ਵੀ ਸਾਡੇ ਕੋਲ ਵੀ ਹਥਿਆਰ ਹੋਣਾ ਚਾਹੀਦਾ। ਜੇ ਕੋਈ ਨਸ਼ਾ, ਬੇਸ਼ੱਕ ਉਹ ਇੱਕ ਦੋ ਮਿੰਟ ਦਾ ਢਾਈ ਮਿੰਟ ਦੀ ਉਹਨਾਂ ਦੀ ਵੀਡੀਓ ਹੁੰਦੀ ਨਸ਼ੇ ਵਾਲੀ ਹੈ ਨਾ, ਤਾਂ ਬੰਦੇ ਨੂੰ ਸੋਚਦਾ ਵੀ ਮੈਂ ਵੀ ਕਰਨਾ। ਬੇਸ਼ੱਕ ਉਹ ਉਹ ਦੋ ਢਾਈ ਕੁ ਮਿੰਟ ਦੀ ਇੱਕ ਫਿਲਮ ਲਾ ਲਓ, ਉਹਦੇ ਵਿੱਚ ਫਿਲਮਾਂ ਦੇ ਮੋਸਟਲੀ ਆਸ਼ਕੀ ਚੱਲਦੀ ਹੈ, ਇਹ ਨਸ਼ਾ ਚੱਲਦਾ, ਤਾਂ ਮੁੰਡੇ ਸਾਡੇ ਸੋਚਦੇ ਆ ਵੀ ਹੁਣ ਇਸ ਰਾਹ ਨੂੰ ਅਸੀਂ ਅਪਣਾਉਣਾ। ਅੱਜ ਕੱਲ੍ਹ ਹੈ ਨਾ ਕਲਾਕਾਰ ਨੂੰ ਲੋਕ ਜ਼ਿਆਦਾ ਫੋਲੋ ਕਰਦੇ ਆ ਜੀ, ਇੱਕ ਉੱਦਾਂ ਸ਼ਬਦ ਇੱਦਾਂ ਦੇ ਨੇ, ਜ਼ਿਆਦਾ ਫੋਲੋ ਕਰਦੇ ਆ ਉਹਨਾਂ ਚੀਜ਼ਾਂ ਨੂੰ।
ਅਤੇ ਕਦੇ ਕੋਈ ਕਿਤਾਬ ਲਿਖਣ ਦਾ ਨਹੀਂ ਸੋਚਿਆ?
ਬਈ ਕਿਤਾਬ ਕਾਫੀ ਜੇ ਲਿਖੀ, ਜੇ ਛਪਾਈਏ ਤਾਂ ਕਾਫੀ ਛਪ ਜਾਂਦੀਆਂ ਨੇ, ਬਟ ਮੈਂ ਕਈਆਂ ਨਾਲ ਗੱਲ ਕੀਤੀ, ਕਹਿੰਦਾ ਯਾਰ ਅੱਜ ਕੱਲ੍ਹ ਨਾ ਬਿਜਨਸ ਖਤਮ ਹੋ ਗਿਆ ਇਹਨਾਂ ਚੀਜ਼ਾਂ ਦਾ। ਲੋਕ ਜੇ ਚਾਰ ਸਾਲ ਦਾ ਬੱਚਾ ਲਾ ਲਓ, ਪੰਜ ਸਾਲ ਦਾ ਬੱਚਾ ਲਓ, ਫੋਨ ਹੈ, ਹਰ ਬੰਦਾ ਫੋਨ 'ਤੇ ਬਿਜੀ ਹੈ।
ਕਿਤਾਬ ਤਾਂ ਕੋਈ ਪੜ੍ਹਦੇ ਹੀ ਨਹੀਂ ਰਿਹਾ, ਤਾਂ ਫਿਰ ਤੁਸੀਂ ਐਵੇਂ ਫਿਰ ਖਰੀਦੋਗੇ, ਮਤਲਬ ਸੇਲ ਕਿੱਦਾਂ ਹੋਵੇਗੀ ਜਾਂ ਇੱਦਾਂ ਕਿੱਦਾਂ ਹੋਣਗੀਆਂ। ਮੈਨੂੰ ਕਈਆਂ ਲੋਕਾਂ ਨੇ ਇਸ ਗੱਲ ਦੇ ਕਹਿ ਕੇ ਟਾਲ ਦਿੱਤਾ। ਬਟ ਮੈਂ ਜਿਹੜੇ ਹੁਣ ਸਾਡੇ ਵਿਚਕਾਰ ਨਹੀਂ ਰਹੇ ਸੁਰਜੀਤ ਪਾਤਰ ਸਾਹਿਬ, ਮੈਂ ਉਹਨਾਂ ਨਾਲ ਗੱਲ ਕੀਤੀ ਕਿ ਉਹ ਕਹਿੰਦੇ ਬਈ ਤੁਹਾਡੀ ਲਿਖਤ ਬਹੁਤ ਚੰਗੀ ਹੈ, ਬਾਕੀ ਜੇ ਤੁਹਾਨੂੰ ਕਦੇ ਵੀ ਮੌਕਾ ਮਿਲੇ ਮੇਰੀ ਹੈਲਪ ਦਾ, ਕਿਤਾਬ ਦਾ ਮਿਲੇ ਜਾਂ ਕਿੱਦਾਂ ਵੀ ਤੁਹਾਨੂੰ ਮਿਲੇ, ਤਾਂ ਤੁਸੀਂ ਮੈਨੂੰ ਇੱਕ ਵਾਰੀ ਕਾਲ ਕਰ ਲੈਣਾ, ਮੈਂ ਕੋਈ ਵੀ ਕੰਮ ਹੋਵੇ ਜਿੱਦਾਂ ਦਾ ਹੋਵੇ।
ਜੀ।
ਪਰ ਉਹ ਅੱਜ ਦੱਸਣ ਤੋਂ ਬਿਨਾਂ ਚਲੇ ਗਏ, ਬਟ ਉਹਨਾਂ ਚਲੋ ਉਹਨਾਂ ਉਹਨਾਂ ਨਾਲ ਕੀਤੀਆਂ ਗੱਲਾਂ, ਉਹਨਾਂ ਨਾਲ ਬਾਤਾਂ ਕੀਤੀਆਂ ਹਮੇਸ਼ਾ ਯਾਦ ਰਹਿਣਗੀਆਂ।
ਪਰ ਇੱਕ ਗੱਲ ਹੈ, ਸੋਸ਼ਲ ਮੀਡੀਆ 'ਤੇ ਕੋਈ ਕੁਛ ਪਾਉਂਦਾ ਏ ਤਾਂ ਜਿੰਨਾ ਚਿਰ ਉਹ ਬੰਦਾ ਇਸ ਦੁਨੀਆ 'ਤੇ ਹੈ, ਸੋਸ਼ਲ ਮੀਡੀਆ ਉਹਦਾ ਉਨਾ ਚਿਰ ਹੈ, ਉਨਾ ਚਿਰ ਲੋਕਾਂ ਨੇ ਦੇਖਣਾ। ਬਾਅਦ 'ਚੋਂ ਕੀ ਪਤਾ ਆਈਡੀਆਂ ਵੀ ਬੰਦ ਹੋ ਜਾਣ। ਪਰ ਜਿਵੇਂ ਤੁਸੀਂ ਪਾਤਰ ਸਾਹਿਬ ਦੀ ਗੱਲ ਕੀਤੀ ਆ, ਤਾਂ ਜਿਹੜੀ ਉਹ ਰਚਨਾਵਾਂ ਦੇ ਗਏ ਨੇ, ਜਿਹੜੀਆਂ ਉਹ ਕਿਤਾਬਾਂ ਲਿਖ ਗਏ ਨੇ, ਉਹ ਸਕੂਲਾਂ ਕਾਲਜਾਂ 'ਚ ਵੀ ਪੜ੍ਹਾਈਆਂ ਜਾਣਗੀਆਂ ਅਤੇ ਅੱਗੇ ਅੱਗੇ ਉਹ ਚੱਲਦੀਆਂ ਰਹਿਣੀਆਂ।
ਹਾਂਜੀ। ਬਿਲਕੁਲ।
ਰੁਝਾਨ ਇੱਕ ਗੱਲ ਤਾਂ ਹੈ ਵੀ ਹੁਣ ਨੌਜਵਾਨਾਂ 'ਚ ਬਹੁਤ ਘੱਟ ਗਿਆ, ਪਰ ਕਿਤੇ ਨਾ ਕਿਤੇ ਕਿਤਾਬਾਂ ਦਾ ਰੁਝਾਨ ਹੁਣ ਵਾਪਸ ਆ ਰਿਹਾ ਏ। ਤਾਂ ਲੋਕਾਂ ਦੀਆਂ ਤੁਸੀਂ ਸਟੋਰੀਆਂ ਦੇਖਿਓ, ਬਹੁਤ ਸਾਰੇ ਜਿਹੜੇ ਪੇਜ ਨੇ ਇੰਸਟਾਗ੍ਰਾਮ, ਫੇਸਬੁੱਕ 'ਤੇ, ਉਹ ਕਿਤਾਬਾਂ ਵੇਚਣ ਦਾ ਹੀ ਕਾਰੋਬਾਰ ਕਰਦੇ ਨੇ, ਨਾਲ ਸਾਹਿਤ ਦਾ ਵੀ ਕੰਮ ਹੁੰਦਾ ਹੈ ਨਾਲ, ਹੈ ਨਾ, ਇਹ ਚੀਜ਼ਾਂ ਵੀ ਹੋ ਰਹੀਆਂ ਨੇ, ਤਾਂ ਕਿਤੇ ਨਾ ਕਿਤੇ ਲੋਕ ਜ਼ਰੂਰ ਸਾਹਿਤ ਦੇ ਵੱਲ ਮੁੜ ਰਹੇ ਨੇ।
ਬਿਲਕੁਲ ਜੀ। ਹਾਂਜੀ। ਬਿਲਕੁਲ। ਤਾਂ ਸਮਾਂ ਤਾਂ ਬਈ ਲੱਗਦਾ ਹੀ, ਉਹ ਕਹਿੰਦੇ ਕਿ ਜਿੱਥੋਂ ਇਨਸਾਨ ਚੱਲਦਾ ਨਾ, ਉੱਥੇ ਇਨਸਾਨ ਮੁੜਦਾ, ਚਾਹੇ ਉਹ ਸਮਾਂ ਜਿੰਨਾ ਮਰਜ਼ੀ ਲੱਗ ਜੇ।
ਜੀ।
ਅੱਜ ਲਾਇਬ੍ਰੇਰੀ ਦੇ ਵਿੱਚ ਬਾਈ ਜੀ ਕਿਤਾਬਾਂ ਜਿਹੜੀਆਂ ਨੇ ਇੱਕ ਸ਼ਿੰਗਾਰ ਬਣ ਕੇ ਰਹਿ ਗਈਆਂ ਨੇ। ਪਹਿਲਾਂ ਲੋਕ ਲਾਇਬ੍ਰੇਰੀ 'ਚ ਪੜ੍ਹਦੇ ਸੀ ਜਾ ਕੇ ਨਾ, ਤਾਂ ਕਿਤਾਬਾਂ ਦਾ ਹੁਣ ਰੁਝਾਨ ਆਏਗਾ, ਪਰ ਚੰਗੀਆਂ ਕਿਤਾਬਾਂ ਦਾ ਰੁਝਾਨ ਆਵੇਗਾ, ਚੰਗੇ ਜਿਹੜੇ ਸਾਡੇ ਸਾਹਿਤਕਾਰ ਨੇ।
ਇੱਕ ਚੀਜ਼ ਹੈ ਕਿ ਸੋਸ਼ਲ ਮੀਡੀਆ, ਜਿੱਦਾਂ ਸੋਸ਼ਲ ਮੀਡੀਆ ਕਾਫੀ ਚੱਲਿਆ, ਲੋਕ ਸਾਰਾ ਦਿਨ ਫੋਨ ਲੈ ਕੇ ਬੈਠੇ ਰਹਿੰਦੇ ਨੇ। ਉਹ ਇੱਕ ਬੰਦੇ ਦੀ ਜ਼ਿੰਦਗੀ ਦਾ ਨਾ ਪੀਰੀਅਡ ਹੁੰਦਾ ਏ, ਜਦੋਂ ਉਹ ਵਿਹਲਾ ਹੁੰਦਾ ਏ, ਮਤਲਬ ਜਾਂ ਤਾਂ ਪੜ੍ਹਦਾ ਹੁੰਦਾ ਏ, ਉਹ ਟਾਈਮ ਲਾ ਛੱਡ ਯਾਰ ਫਿਲਮ ਦੇਖ ਲੈਂਦੇ ਹਾਂ, ਗਾਣੇ ਸੁਣ ਲੈਂਦੇ ਹਾਂ, ਫੇਸਬੁੱਕ ਚਲਾ ਲੈਂਦੇ ਹਾਂ, ਯੂਟਿਊਬ ਚਲਾ ਲੈਂਦੇ ਹਾਂ। ਪਰ ਇੱਕ ਸਮਾਂ ਆਉਂਦਾ ਏ ਜਦੋਂ ਬੰਦਾ ਉਹ ਚੀਜ਼ ਰੈਗੂਲਰ ਕਰੀ ਜਾਂਦਾ ਏ, ਤਾਂ ਬੰਦਾ ਸੋਚਦਾ ਵੀ ਯਾਰ ਇਹ 'ਚੋਂ ਕੱਢਣ ਪਾਉਣ ਨੂੰ ਤਾਂ ਕੁਛ ਹੈ ਨਹੀਂ, ਨਾ ਤਾਂ ਕੁਛ ਆਪਾਂ ਸਿੱਖ ਰਹੇ ਹਾਂ, ਨਾ ਆਪਾਂ ਨੂੰ ਇਹਦਾ ਕੋਈ ਫਾਇਦਾ ਹੀ ਹੁੰਦਾ ਏ, ਬਸ ਇੱਕ ਟਾਈਮ ਵੇਸਟ ਆ। ਤਾਂ ਫਿਰ ਸੋਚਦਾ ਜਾਂ ਤਾਂ ਫਿਰ ਸੋ ਸੋਸ਼ਲ ਮੀਡੀਆ ਦਾ ਚੰਗਾ ਇਸਤੇਮਾਲ ਕੀਤਾ ਜਾਵੇ, ਜਾਂ ਫਿਰ ਬਹੁਤ ਸਾਰੇ ਲੋਕ ਨੇ ਹੁਣ ਉਹ ਕਿਤਾਬਾਂ ਵੱਲ ਮੁੜ ਗਏ ਨੇ, ਕਿਉਂਕਿ ਜਿੱਦਾਂ ਹੁਣ ਘਟਨਾਵਾਂ ਹੋ ਰਹੀਆਂ ਨੇ ਤਾਂ ਸੋਸ਼ਲ ਮੀਡੀਆ ਤੋਂ ਆਪਾਂ ਕਿਸੇ ਚੀਜ਼ ਦੀ ਡਿਟੇਲ ਆ ਜਿਹੜੀ ਉਹ ਨਹੀਂ ਲੱਭ ਸਕਦੇ। ਮੰਨ ਲਓ ਆਪਾਂ ਕਿਸੇ ਚੀਜ਼ ਦੀ ਗੱਲ ਕੀ ਕਰੀਏ ਕਿ ਸਾਲ ਫਲਾਣੇ ਦੇ ਵਿੱਚ ਇੱਥੇ ਇਹ ਘਟਨਾ ਵਾਪਰੀ, ਤਾਂ ਆਪਾਂ ਨੂੰ ਸੋਸ਼ਲ ਮੀਡੀਆ 'ਤੇ ਜਾਂ ਇੰਟਰਨੈਟ ਦੀ ਉਹਦੀ ਉਹ ਜਾਣਕਾਰੀ ਨਹੀਂ ਮਿਲਣੀ ਜਿਹੜੀ ਇੱਕ ਕਿਤਾਬ 'ਚੋਂ ਮਿਲ ਜਾਣੀ ਆ।
ਕਿਤਾਬ ਤੋਂ ਬਾਈ ਪੜ੍ਹੀ ਚੀਜ਼ ਹੈ ਨਾ, ਇਨਸਾਨ ਜਿਹੜਾ ਮੇਰੇ ਸਾਥ ਸਾਰੀ ਜ਼ਿੰਦਗੀ ਯਾਦ ਰੱਖਦਾ।
ਜੀ।
ਕਿਤਾਬ ਇੱਕ ਐ ਐਸੀ ਚੀਜ਼ ਹੈ, ਜੇ ਆਪਾਂ ਪੜ੍ਹਾਂਗੇ ਨਾ, ਉਹ ਸਾਰੀ ਜ਼ਿੰਦਗੀ ਸਾਨੂੰ ਯਾਦ ਰਹੇਗੀ। ਪਰ ਸੋਸ਼ਲ ਮੀਡੀਆ ਤੋਂ ਦੇਖੀਆਂ, ਅੱਖਾਂ ਨਾਲ ਚੀਜ਼ ਦੇਖੀ ਤਾਂ ਹੋ ਸਕਦਾ ਕਿ ਅਸੀਂ ਕੁਝ ਸਮੇਂ ਬਾਅਦ ਭੁੱਲ ਜਾਈਏ, ਪਰ ਕਿਤਾਬਾਂ।
ਜੀ। ਉਹ ਜਿਵੇਂ ਉਹ ਅੱਜ ਕੱਲ੍ਹ ਆਉਂਦੇ ਨਹੀਂ ਹੁੰਦੇ ਵੀ ਬੰਦਾ ਕੋਈ ਵਾਇਰਲ ਹੋ ਗਿਆ ਜੀ, ਦੋ ਤਿੰਨ ਮਹੀਨੇ ਉਹਦੀ ਦੇ ਵੀਡੀਓ ਲੈ ਵੀਡੀਓ, ਅਤੇ ਬਾਅਦ 'ਚ ਕੋਈ ਪੁੱਛਦਾ ਵੀ ਨਹੀਂ, ਬਾਅਦ 'ਚੋਂ ਵਿਚਾਰੇ ਰੇਹੜੀਆਂ ਲਈ ਫਿਰਦੇ ਹੁੰਦੇ ਨੇ।
ਹਾਂਜੀ। ਬਿਲਕੁਲ। ਬਿਲਕੁਲ ਜੀ, ਬਿਲਕੁਲ। ਉਹ ਕਹਿੰਦਾ ਕਿ ਸੋਸ਼ ਸਮਾਰਟ ਫੋਨ ਕਰਕੇ ਜਿਹੜੇ ਫੋਨਾਂ ਨੇ ਨਾ, ਮਤਲਬ ਇਹ ਚੀਜ਼ਾਂ ਨੇ, ਇਹਨਾਂ ਕਿਤੇ ਕਿਤੇ ਸਾਡੇ ਸਮਾਜ ਵਿੱਚ ਨੁਕਸਾਨ ਵੀ ਕੀਤਾ।
ਜੀ।
ਕਹਿੰਦਾ ਕਿ ਸਮਾਰਟ ਫੋਨ ਕਰਕੇ ਰੱਦੀ ਪਈਆਂ ਅਖਬਾਰਾਂ ਨੇ, ਯੂਥ ਵਿਗਾੜ ਕੇ ਰੱਖ ਦਿੱਤਾ ਇਹਨਾਂ ਕਲਾਕਾਰਾਂ ਨੇ। ਚੰਗਾ ਮਾੜਾ ਟਾਈਮ ਵੀਰੇ ਸਭ 'ਤੇ ਆਉਂਦਾ ਹੈ, ਦੇਖ ਮੁੰਡਾ ਹਰਿਆਣੇ ਦਾ ਪੰਜਾਬ ਆ ਕੇ ਗਾਉਂਦਾ ਹੈ, ਦੇਖ ਮੁੰਡਾ ਹਰਿਆਣੇ ਦਾ ਪੰਜਾਬ ਆ ਕੇ ਗਾਉਂਦਾ ਹੈ। ਤਾਂ ਅੱਗੇ ਇੱਕ ਬਈ ਕਹਿੰਦਾ ਕਿ ਆਲੇ ਦੀ ਨਿਗਰਾਨੀ ਨਾ ਬਿਠਾਈਏ ਬਿੱਲੇ ਨੂੰ, ਕੋਈ ਫਰਕ ਨਹੀਂ ਪੈਂਦਾ ਯਾਰੋ ਬੰਦੇ ਹਿੱਲੇ ਨੂੰ, ਜਿੰਨਾ ਮਰਜ਼ੀ ਰੋਕ ਲਓ ਆਖਰ ਦੁੱਧ ਵਿੱਚ ਮੂੰਹ ਮਾਰ ਹੀ ਜਾਂਦਾ ਹੈ। ਦੁਨੀਆ ਜਿੱਤਣ ਵਾਲਾ ਬੰਦਾ ਵਕਤ ਅੱਗੇ ਹਾਰ ਹੀ ਜਾਂਦਾ ਹੈ, ਦੁਨੀਆ ਜਿੱਤਣ ਵਾਲਾ ਬੰਦਾ ਵਕਤ ਅੱਗੇ ਹਾਰ ਹੀ ਜਾਂਦਾ ਹੈ।
ਤਾਂ ਤੁਸੀਂ ਰਚਨਾਵਾਂ ਲਿਖਦੇ ਹੋ, ਤਾਂ ਲੇਖਕ ਕਿਹੜਾ ਤੁਹਾਨੂੰ ਬਹੁਤ ਚੰਗਾ ਲੱਗਦਾ ਹੈ?
ਮੈਨੂੰ ਬਈ ਮੈਂ ਸ਼ਿਵ ਕੁਮਾਰ ਬਟਾਲਵੀ ਨੂੰ ਕਾਫੀ ਪੜ੍ਹਿਆ, ਉਹਨਾਂ ਦੀ ਜ਼ਿੰਦਗੀ ਬਾਰੇ ਪਤਾ ਲੱਗਾ ਨਾ, ਉਹਨਾਂ ਨੂੰ ਵੀ ਇੱਕ ਮੁਹੱਬਤ ਦੇ ਜਿਹੜੇ ਰਾਈਟਰ ਹੁੰਦੇ ਆ।
ਹਾਲਾਂਕਿ ਉਹਨਾਂ ਨੇ ਕਬੂਲ ਨਹੀਂ ਕੀਤਾ ਕਦੇ ਇਸ ਚੀਜ਼ ਨੂੰ।
ਕਬੂਲ ਕੀਤਾ ਕਈਆਂ ਦਾ ਲੂਣਾ ਨਾਮ ਦੀ ਕੁੜੀ ਨਾਲ ਇਸ਼ਕ ਹੋਇਆ, ਤਾਂ ਉਹ ਕਹਿੰਦਾ, ਮੈਂ ਇੰਟਰਵਿਊ ਸੁਣ ਰਿਹਾ ਤਾਂ ਕਹਿੰਦਾ ਕਿ ਉਹ ਚਿਹਰਾ ਬਣਿਆ ਹੀ ਨਹੀਂ ਮੇਰੇ ਕੋਲੋਂ, ਹੈ ਨਾ, ਜਿਹੜਾ ਚਿਹਰਾ ਬਣਾਇਆ ਸੀ ਮੈਂ।
ਬਈ ਇੱਕ ਇੱਕ ਚੀਜ਼ ਹੈ ਕਿ ਚਲੋ ਇਸ਼ਕ ਹੁੰਦੇ ਸੀ, ਬਹੁਤ ਸਾਰੇ ਲੋਕ ਨੇ ਜਿਹੜੇ ਆਪਣੀ ਜ਼ਿੰਦਗੀ ਸਮਰਪਿਤ ਕਰ ਦਿੰਦੇ ਸੀ ਨਾ ਇੱਕ ਦੇ ਨਾਮ, ਪਰ ਅੱਜ ਕੱਲ੍ਹ ਤਾਂ ਤਿਤਲੀਆਂ ਵਾਲਾ ਕੰਮ ਹੋਇਆ ਵਾ, ਹੈ ਨਾ, ਚਾਹੇ ਲੀਡਰਾਂ ਦਾ ਹੋਵੇ, ਚਾਹੇ ਇੱਦਾਂ ਯੂਥ ਦਾ ਹੋਵੇ, ਕਾਫੀ ਜ਼ਿਆਦਾ ਬੇੜਾ ਹੈ ਜਿਹੜਾ ਆਪਾਂ ਸਮਝ ਸਕਦੇ ਹਾਂ ਕਿ ਗਰਕਿਆ ਵਾ ਹੈ।
ਬਈ ਬਿਲਕੁਲ ਬਿਲਕੁਲ, ਜਿਹੜਾ ਹੀਰ ਰਾਂਝੇ ਦਾ ਇਸ਼ਕ ਸੀ, ਸੱਸੀ ਪੁੰਨੂ ਦਾ ਇਸ਼ਕ ਸੀ, ਉਹ ਰੂਹਾਂ ਦਾ ਇਸ਼ਕ ਸੀ।
ਮੰਨਦੇ ਹੋ? ਜੀ।
ਮੁਹੱਬਤ ਜਿਹੜੀ ਹੁੰਦੀ ਹੈ ਨਾ ਬਈ, ਇਹ ਰੂਹਾਂ ਦੀ ਹੁੰਦੀ ਹੈ। ਅੱਜ ਕੱਲ੍ਹ ਤਾਂ ਲੋਕ ਨਾ ਜਿਸਮਾਂ ਦੇ ਨਾਲ ਹੀ ਮੁਹੱਬਤ ਨੂੰ ਬਦਲਣ ਲੱਗ ਗਏ ਹੈ। ਉਹ ਕਹਿੰਦਾ ਕਿ ਇੱਕ ਥਾਂ ਟੁੱਟਦੀ ਚਾਰ ਥਾਂ ਜੁੜਦੀ, ਇੱਦਾਂ ਦੀ ਯਾਰੀ ਵੇਖੀ ਮੈਂ। ਇੱਕ ਥਾਂ ਟੁੱਟਦੀ ਚਾਰ ਥਾਂ ਜੁੜਦੀ, ਇੱਦਾਂ ਦੀ ਯਾਰੀ ਵੇਖੀ ਮੈਂ। ਕੀ ਦੱਸਾਂ ਬਾਈ, ਪ੍ਰੈਗਨੈਂਟ ਹੋਈ ਕੁੜੀ ਕੁਵਾਰੀ ਵੇਖੀ ਮੈਂ। ਹੁਣ ਇੱਕ ਦਿਨਾਂ ਇੱਕ ਦੋ ਦਿਨਾਂ ਦੇ ਪਿਆਰ ਰਹਿ ਗਏ ਨੇ, ਇਸ਼ਕ ਦੇ ਨਾਮ 'ਤੇ ਵਪਾਰ ਰਹਿ ਗਏ ਨੇ। ਰੁੱਖ ਲਾਉਣ ਵਾਲੇ ਦੇ ਹੱਥ ਬਿੱਕਰ ਆਰੀ ਵੇਖੀ ਮੈਂ। ਇੱਕ ਥਾਂ ਟੁੱਟਦੀ ਚਾਰ ਥਾਂ ਜੁੜਦੀ, ਇੱਦਾਂ ਦੀ ਯਾਰੀ ਵੇਖੀ ਮੈਂ।
ਤਾਂ ਤੁਸੀਂ ਗਾਇਕਾਂ ਦੀ ਗੱਲ ਕੀਤੀ ਹੈ, ਤਾਂ ਗਾਇਕ ਕਿਹੜਾ ਚੰਗਾ ਲੱਗਦਾ?
ਬਈ ਮੈਂ ਮੈਨੂੰ babbu maan ਦੇ ਗੀਤ ਬੜੇ ਚੰਗੇ ਲੱਗਦੇ ਆ। ਮੈਂ babbu maan ਨੂੰ ਬਈ ਦੋ ਹਜ਼ਾਰ ਪੰਜ ਤੋਂ ਸੁਣਨ ਲੱਗਾ ਹਾਂ। ਪਿਆਸ ਐਲਬਮ ਜਦੋਂ ਆਈ ਸੀ, ਉਹਦੇ ਵਿੱਚ ਮਿੱਤਰਾਂ ਦੀ ਛੱਤਰੀ, ਪੱਕੀ ਕਣਕ, ਹੈ ਨਾ, ਪਹਿਲਾਂ ਮਤਲਬ ਇਸ ਫਿਲਮ ਇਸ ਐਲਬਮ ਨੇ ਆਉਂਦਿਆਂ ਸਾਰ ਹੀ ਇੱਕ ਉਹਦੀ ਇਮੇਜ ਨੂੰ ਉਤਾਂਹ ਚੱਕ ਦਿੱਤਾ, ਅਜੇ ਤੱਕ ਬਾਈ ਉਹ ਥੱਲੇ ਨਹੀਂ ਆਇਆ। ਉਹ ਤੋਂ ਬਾਅਦ ਜਿੰਨੇ ਵੀ ਉਹਦੇ, ਜਦੋਂ ਮੈਂ ਦੇਖਦਾ ਦੋ ਹਜ਼ਾਰ ਪ ਪੰਜ ਵਿੱਚ ਪਿਆਸ ਐਲਬਮ ਆਈ ਹੈ, ਤਾਂ ਮੈਂ ਅੱਜ ਵੀ ਉਹਦੇ ਗੀਤ ਸੁਣਦਾ ਹਾਂ ਅਤੇ ਉਹਦੇ ਉਹ ਮੈਂ ਉਸ ਸਮੇਂ ਚਲਾ ਜਾਂਦਾ ਵਾਂ। ਸਾਡੇ ਸਕੂਲ ਬੱਸ 'ਤੇ ਉਹ ਗੀਤ ਚੱਲਦੇ ਰਹਿੰਦੇ ਸੀ, ਮਤਲਬ ਸਾਰਾ ਦਿਨ ਹੀ ਗੀਤ ਚੱਲਦੇ ਰਹਿੰਦੇ ਸੀ। ਤਾਂ ਜੇ ਮੈਂ ਹਸ਼ਰ ਫਿਲਮ ਦੇਖਦਾ ਹਾਂ, ਦੋ ਦੋ ਹਜ਼ਾਰ ਅੱਠ ਦੇ ਵਿੱਚ ਆਈ ਸੀ, ਤਾਂ ਮੈਂ ਉਸ ਸਮੇਂ ਚਲਾ ਜਾਂਦਾ ਵਾਂ। ਜਿਵੇਂ ਜਿਵੇਂ ਗੀਤ ਆਏ ਨੇ, ਮੈਨੂੰ ਹਰ ਇੱਕ ਪਤਾ ਹੈ ਗੀਤ ਕਦੋਂ ਆਇਆ, ਕਿਹੜੇ ਸਾਲ 'ਚ ਆਇਆ, ਕਿਵੇਂ ਆਇਆ। ਮੈਨੂੰ ਲੱਗਦਾ ਉਹਦੀ ਕਰੀਬੀ ਤੋਂ ਸਟੋਰੀ ਮੈਂ ਦੇਖੀ ਹੋਈ ਹੈ। ਔਰ babbu maan ਇਹ ਵੀ ਕਹਿੰਦੇ ਨੇ ਕਿ ਵੀ ਮੈਂ ਤਾਂ ਯਾਰ ਇੰਨੇ ਸਾਲ ਲਾ ਦਿੱਤੇ, ਚਿੱਠੀ ਜੇਬ 'ਚ ਹੀ ਪਾ ਕੇ ਰੱਖੀ।
ਮੈਂ ਚਿੱਠੀ ਪਹੁੰਚਾਈ ਵੀ ਨਹੀਂ ਅਤੇ ਅੱਜ ਵੀ ਉਹਦਾ ਮਫਲਰ ਹੈ ਜਿਹੜਾ ਉਹ ਮੇਰੇ ਗਲ ਵਿੱਚ ਹੈ, ਕਿਤੇ ਨਾ ਕਿਤੇ ਅਹਿਸਾਸ ਉਹਦਾ ਦਿਲਾਉਂਦਾ ਰਹਿੰਦਾ। ਤਾਂ ਮੈਨੂੰ ਵੀ ਲੱਗਦਾ ਕਿ ਉਹਦੀ ਸਟੋਰੀ ਔਰ ਮੇਰੀ ਸਟੋਰੀ ਕਿਤੇ ਨਾ ਕਿਤੇ ਮਿਲਦੀ ਹੈ।
ਤਾਂ ਅੱਜ ਕੱਲ੍ਹ ਜਿਹੜੇ ਨਵੇਂ ਕਲਾਕਾਰ ਆਏ ਨੇ, ਉਹਨਾਂ 'ਚੋਂ ਕਿਹੜਾ ਪਸੰਦ ਆ? ਕਿਉਂਕਿ ਅੱਜ ਕੱਲ੍ਹ ਤਾਂ ਮਤਲਬ ਕਿ ਭਰਿਆ ਹੀ ਪਿਆ ਹੈ, ਬਹੁਤ ਸਾਰੇ ਗੀਤ ਅਤੇ ਗਾਇਕ ਨੇ ਜਿਹੜੇ ਉਹ ਲਾਂਚ ਹੁੰਦੇ ਰਹਿੰਦੇ ਨੇ।
ਬਾਈ ਜੀ, ਮੈਂ ਸਿਰਫ babbu maan ਨੂੰ ਸੁਣਿਆ ਹੈ ਔਰ ਦੋ ਹਜ਼ਾਰ ਬਾਈ ਤੋਂ ਬਾਅਦ sidhu moosewala ਨੂੰ ਸੁਣਿਆ ਅਤੇ ਜਾਂ ਮੈਂ ਸ਼ੁਰੂ ਤੋਂ ਗੁਰਦਾਸ ਮਾਨ ਸਾਹਿਬ ਦੇ ਗੀਤ ਸੁਣੇ ਸੀ। ਤਾਂ ਬਾਕੀ ਨਵੇਂ ਕਲਾਕਾਰ ਮੈਂ ਜ਼ਿਆਦਾ ਨਹੀਂ ਸੁਣਦਾ, ਬਸ ਮੈਂ ਉਹੀ ਪੁਰਾਣੇ ਗੀਤ ਕਲਾਕਾਰਾਂ ਨੂੰ ਸੁਣਦਾ ਹਾਂ ਜ਼ਿਆਦਾ।
ਤਾਂ ਤੁਸੀਂ ਕਰਨਾਲ ਤੋਂ, ਤੁਹਾਡੇ ਤੁਹਾਡੇ ਕਲਚਰ ਕਿਹੋ ਜਿਹਾ ਹੈ ਪਿੰਡਾਂ 'ਚ, ਕਿੱਦਾਂ ਦਾ ਮਾਹੌਲ ਰਹਿੰਦਾ ਹੈ? ਕਿਉਂਕਿ ਹਰਿਆਣੇ ਨਾਲੋਂ ਵੱਖ ਹੋਣ ਤੋਂ ਬਾਅਦ ਪੰਜਾਬ ਅਤੇ ਹਰਿਆਣੇ 'ਚ ਕਾਫੀ ਡਿਫਰੈਂਸ ਆਏ ਨੇ।
ਬਿਲਕੁਲ।
ਉੱਥੇ ਜਿੱਦਾਂ ਆਪਾਂ ਕਹਿ ਦਿੰਦੇ ਹਾਂ ਕਿ ਤਾਊ ਹੁੰਦੇ ਨੇ ਨਾ ਤੁਹਾਡੇ ਵੱਲ, ਅਤੇ ਉਹ ਚੀਜ਼ਾਂ ਦਾ ਕਾਫੀ ਆ, ਹੁੱਕਾ ਪੀਣਾ ਆਮ ਚੀਜ਼ ਆ, ਤਾਂ ਕਿੱਦਾਂ ਦਾ ਮਾਹੌਲ ਹੁੰਦਾ ਪਿੰਡਾਂ 'ਚ?
ਨਹੀਂ, ਇਹ ਬਈ ਕਈ ਪਿੰਡਾਂ 'ਚ ਨਾ, ਕਈ ਲੋਕਾਂ ਵਿੱਚ ਲੋਕਲ ਪਰਿਵਾਰ ਨੇ ਜਿਹੜੇ, ਜਿਹਨਾਂ ਨੂੰ ਜ਼ਿਆਦਾ ਸਮਝ ਨਹੀਂ ਹੈਗੀ, ਉਹ ਅੱਜ ਵੀ ਉਹ ਹੁੱਕੇ ਦਾ ਸੇਵਨ ਕਰਦੇ ਹੈ ਨਾ, ਅੱਜ ਵੀ ਉਹ ਪਾਥੀਆਂ ਨੇ ਜਿਹੜੀਆਂ ਉਹ ਮਤਲਬ ਥੱਪਦੇ ਹੈ, ਜਾਂ ਉਹ ਪੁਰਾਣੇ ਜਿਹੜੀ ਉਸ ਸਮੇਂ ਦੇ ਲੋਕ ਨੇ ਨਾ, ਸਾਡੀਆਂ ਮਾਤਾਵਾਂ ਨੇ ਜਾਂ ਬਜ਼ੁਰਗ ਨੇ, ਉਹ ਸਮੇਂ ਦੇ ਕਰਦੇ ਹੈ। ਬਟ ਹੁਣ ਲੋਕ ਜਿਹੜੇ ਹੈ, ਜਿਹੜੇ ਅੱਜ ਦੇ ਸਮੇਂ 'ਚ ਫਰਕ ਪੈ ਗਿਆ ਉਹਨਾਂ ਦਾ, ਤਾਂ ਉਹ ਚੀਜ਼ਾਂ ਨੂੰ ਛੱਡ ਗਏ ਆ। ਲੋਕ ਪੰਜਾਬੀ ਵੀ ਬੋਲਦੇ ਆ ਕਈ ਇਲਾ ਕਰਨਾਲ ਏਰੀਏ ਵਿੱਚ ਤਾਂ ਕਾਫੀ ਪੰਜਾਬੀ ਮਸ਼ਹੂਰ ਹੈ, ਕਿਉਂਕਿ ਪੰਜ ਕਰਨਾਲ ਏਰੀਆ ਮੇਰੇ ਹਿਸਾਬ ਵਿੱਚ ਪੰਜਾਬ ਨਾਲ ਲੱਗ ਜਾਂਦਾ ਹੈ ਨਾ, ਤਾਂ ਇਸ ਕਾਰਨ ਉਹਦੇ 'ਚ ਪੰਜਾਬੀ ਦਾ ਜ਼ਿਆਦਾ ਅਸਰ ਹੈ। ਔਰ ਬਾਕੀ ਜਿਹੜਾ ਆਪਣਾ ਹਿਸਾਰ ਹੋ ਗਿਆ, ਜੀਂਦ ਸਾਈਡ ਹੋ ਗਈ, ਪਰਲਾ ਇਲਾਕਾ ਹੈ, ਉਹਦੇ ਵਿੱਚ ਲੋਕ ਹਿੰਦੀ ਜ਼ਿਆਦਾ ਬੋਲਦੇ ਆ।
ਜੀ।
ਤਾਂ ਪੰਜਾਬ ਵਿੱਚ ਜਿਹੜੇ ਕਰਨਾਲ ਏਰੀਆ, ਜਿੰਨਾ ਅਸੰਧ ਹੋ ਗਿਆ ਨਾ, ਇਸ ਏਰੀਏ ਦੇ ਵਿੱਚ ਪੰਜਾਬੀ ਬੋਲੀ ਜਾਂਦੀ ਹੈ।
ਅਤੇ ਇੱਕ ਹੋਰ ਹੈ, ਜਿਵੇਂ ਆਪਾਂ ਖੇਡਾਂ ਦੀ ਗੱਲ ਕਰਦੇ ਹਾਂ, ਤੁਹਾਡੇ ਹਰਿਆਣਾ 'ਚ ਮੰਨਿਆ ਜਾਂਦਾ ਹੈ ਕਿ ਪੰਜਾਬ 'ਚੋਂ ਜਿਹੜੇ ਨੌਜਵਾਨ ਨੇ ਜਿਹੜੇ ਹਰਿਆਣਾ ਦੇ, ਉਹ ਪੰਜਾਬੀਆਂ ਦੇ ਮੁਕਾਬਲੇ ਥੋੜ੍ਹੇ ਜਿਹੇ ਖੇਡਾਂ 'ਚ ਜ਼ਿਆਦਾ ਅੱਗੇ ਲੰਘ ਗਏ।
ਬਿਲਕੁਲ ਅੱਗੇ ਹੈ।
ਤਾਂ ਕੀ ਕਾਰਨ ਮੰਨਦੇ ਹੋ ਵੀ ਪੰਜਾਬ 'ਚ ਨਸ਼ੇ ਦਾ ਪ੍ਰਕੋਪ ਜ਼ਿਆਦਾ ਜਾਂ ਹਰਿਆਣੇ 'ਚ ਕੋਈ ਹੋਰ ਹਾਲਾਤ ਨੇ?
ਨਹੀਂ, ਪੰਜਾਬ ਦੇ ਵਿੱਚ ਵੀ ਖੇਡਾਂ ਹੈ ਹੈਗੇ ਨੇ, ਪਰ ਲੋਕ ਪੰਜਾਬ ਨੂੰ ਨਸ਼ੇ ਨਾਲ ਜੋੜ ਦਿੱਤਾ, ਪਤਾ ਨਹੀਂ ਕੀ ਕਾਰਨ ਹੈ।
ਤਾਂ ਹਰਿਆਣੇ 'ਚ ਕਿੰਨਾ ਕੁ ਨਸ਼ਾ?
ਬਈ ਹਰਿਆਣੇ ਵਿੱਚ ਨਸ਼ਾ ਤਾਂ ਦੇਖੋ ਹਰ ਘਰ ਵਿੱਚ ਹੀ ਹੈ, ਪਰ ਇਹ ਹੈ ਕਿ ਚਲੋ ਉੱਥੇ ਘੱਟ ਲਾ ਲਓ, ਇੱਥੇ ਜ਼ਿਆਦਾ ਲਾ ਲਓ। ਬਾਕੀ ਉੱਥੇ ਖੇਡਾਂ ਦਾ ਰੁਝਾਨ ਜ਼ਿਆਦਾ। ਖੇਡਾਂ ਦੇ ਵਿੱਚ ਲੋਕ ਅੱਜ ਵੀ, ਅਸੀਂ ਪਿੱਛੇ ਟੂਰਨਾਮੈਂਟ ਕਰਾਇਆ ਖੇਡਾਂ ਦਾ ਕਰਵਾ ਰਹੇ ਸਾਂ, ਅਤੇ ਜਾਂ ਹੋਰ ਵੀ ਅਸੀਂ ਇੱਦਾਂ ਟੂਰਨਾਮੈਂਟ ਚੱਲਦੇ ਰਹਿੰਦੇ ਨੇ ਪਿੰਡਾਂ ਦੇ ਵਿੱਚ, ਤਾਂ ਕਿ ਜਿਹੜੇ ਲੋਕ ਨੇ, ਬੱਚੇ ਨੇ, ਉਹ ਚੀਜ਼ ਵੱਲ ਵੀ ਦੇਖ ਕੇ ਉਸ ਨਾਲ ਜੁੜਨ।
ਅਤੇ ਤੁਸੀਂ ਲੇਖਕ ਹੋ, ਤੁਹਾਡਾ ਬਹੁਤ ਸਾਰੇ ਲੇਖਕਾਂ ਨਾਲ ਵਾਹ ਪਿਆ ਹੋਣਾ, ਵੱਡੇ ਲੇਖਕਾਂ ਨੂੰ, ਛੋਟੇ ਲੇਖਕਾਂ ਨੂੰ ਮਿਲੇ ਹੋਣੇ, ਤਾਂ ਦੇਖਿਆ ਕਦੇ ਕੁਛ ਤੁਸੀਂ ਕਿਸੇ ਤੋਂ ਕੋਈ ਹੈਲਪ ਮੰਗੀ ਹੋਵੇ ਕਿ ਇਹ ਚੀਜ਼ ਮੈਨੂੰ ਦੱਸੋ, ਜਾਂ ਤੁਸੀਂ ਵੈਸੇ ਗੱਲਬਾਤ ਕੀਤੀ ਹੋਵੇ, ਤਾਂ ਵਿਵਹਾਰ ਕਿੱਦਾਂ ਦਾ ਰਹਿੰਦਾ ਹੈ?
ਹਾਂਜੀ। ਦੇਖੋ, ਮੈਂ ਤਕਰੀਬਨ ਜਿਹੜੇ ਪੰਜਾਬ ਦੇ ਜਿੰਨੇ ਵੀ ਲਿਖਾਰੀ ਨੇ, ਜਿੰਨੇ ਵੀ ਕਲਾਕਾਰ ਨੇ, ਮੈਂ ਤਕਰੀਬਨ ਸਾਰਿਆਂ ਨਾਲ ਗੱਲ ਕੀਤੀ ਹੋਈ ਆ ਫੋਨ 'ਤੇ।
ਤਾਂ ਮੈਨੂੰ ਨਾ ਇਹ ਗੱਲ ਚੰਗੀ ਲੱਗਦੀ ਕਿ ਉਹਨਾਂ ਬਾਰੇ ਜਾਣਨਾ ਬਈ ਤੁਸੀਂ ਕਿੱਦਾਂ ਲਿਖੇ।
ਜੀ।
ਮੈਂ ਇੱਕ ਹਿਸਾਬ ਨਾਲ ਇੰਟਰਵਿਊ ਲੈਣ ਲੱਗ ਜਾਂਦਾ ਉਹਨਾਂ ਦੇ, ਬਈ ਤੁਸੀਂ ਕਿੱਦਾਂ ਲਿਖੇ। ਬਾਬੂ ਸਿੰਘ ਮਾਨ ਜਿਹੜੇ ਸਾਡੇ ਨੇ, ਉਹਨਾਂ ਨਾਲ ਮੈਂ ਗੱਲ ਕਾਫੀ ਕੀਤੀ ਹੈ। ਸ਼ਮਸ਼ੇਰ ਸੰਧੂ ਸਾਹਿਬ ਹੋ ਗਏ ਨਾ, ਤਾਂ ਬੇਦਿਲ ਹੋ ਗਏ ਜਾਂ ਪਿੰਦਰ ਦੱਬ ਵਾਲੀ ਹੋ ਗਏ, ਜਿੰਨੇ ਪੁਰਾਣੇ ਨੇ ਉਹਨਾਂ ਨਾਲ ਮੈਂ ਗੱਲ ਕੀਤੀ ਹੋਈ ਹੈ। ਨਵੇਂ ਨਾਲ ਜਿੱਦਾਂ ਜਾਨੀ ਹੋ ਗਿਆ, ਹੈਪੀ ਰਾਏ ਕੋਟੀ ਸਾਹਿਬ ਮਰੇ ਹੋਏ ਹੋ ਗਏ, ਤਕਰੀਬਨ ਮੈਂ ਇਹਨਾਂ ਨਾਲ ਕਾਫੀ ਗੱਲ ਕੀਤੀ ਹੋਈ ਹੈ। ਤਾਂ ਮੈਨੂੰ ਯਾਦ ਹੈ ਕਿ ਮੈਂ ਜਿਹੜੇ ਪੰਜਾਬ ਦੇ ਸੀ ਐਮ ਨੇ, ਇਹਨਾਂ ਨਾਲ ਵੀ ਗੱਲ ਕੀਤੀ ਹੋਈ ਹੈ ਕਿ ਮੈਂ ਹਸ਼ਰ ਫਿਲਮ ਦੇਖ ਉਹ ਦੇਖ ਕੇ ਆਇਆ ਸਾਂ ਦੋ ਹਜ਼ਾਰ, ਆਪਣਾ ਫਿਲਮ ਆਈ ਸੀ ਹੀਰੋ ਹਿਟਲਰ ਦੋ ਹਜ਼ਾਰ ਗਿਆਰਾਂ ਦੇ ਵਿੱਚ। ਉਦੋਂ ਮੈਂ ਦੇਖ ਕੇ ਆਇਆ ਤਾਂ Bhagwant Mann ਦਾ, babbu ਮਾਨ ਦਾ ਰੋਲ ਹੈ ਇਹਦੇ ਵਿੱਚ। ਤਾਂ ਮੈਂ ਆਉਂਦਿਆਂ ਸਾਰ ਭਗਵੰਤ ਮਾਨ ਸਾਹਿਬ ਨੂੰ ਫੋਨ ਲਾ ਲਿਆ। ਤਾਂ ਉਹਨਾਂ ਨਾਲ ਮੈਂ ਕਾਫੀ ਵਾਰ ਗੱਲ ਕੀਤੀ ਹੈ ਫੋਨ 'ਤੇ। ਮੈਂ ਭਗਵੰਤ ਜਿਹੜੇ ਪੰਜਾਬ ਦੇ ਸੀ ਐਮ ਨੇ, ਉਹਨਾਂ ਨਾਲ ਮੈਂ ਕਾਫੀ ਗੱਲ ਕੀਤੀ ਹੈ। ਤਾਂ ਉਹ ਬੜੀ ਨਾ ਨਿਮਰਤਾ ਨਾਲ ਬੋਲਦੇ ਆ। ਮੈਂ ਦੇਖਿਆ ਕਿ ਉਹਨਾਂ ਸਵਾਲ ਦਾ ਜਵਾਬ ਦਿੰਦੇ ਆ ਜਿੰਨਾ ਤੁਸੀਂ ਪੁੱਛੋਗੇ, ਜ਼ਿਆਦਾ ਨਹੀਂ ਬੋਲਣਗੇ। ਪਰ ਲੋਕ ਪਤਾ ਨਹੀਂ ਕਿੱਦਾਂ ਕਹਿਣ ਲੱਗ ਗਏ ਵੀ ਇਹ ਹੁਣ ਜ਼ਿਆਦਾ ਬੋਲਦਾ ਇੱਥਾਂ ਸਟੇਟਮੈਂਟ।
ਤਾਂ ਹੁਣ ਉਹਨਾਂ ਦੀ ਸ਼ਖਸੀਅਤ ਨੂੰ ਕਿਵੇਂ ਦੇਖਦੇ ਹੋ? ਲੋਕ ਤਾਂ ਕਹਿੰਦੇ ਨੇ ਵੀ ਕਮੇਡੀ ਵੱਧ ਕਰਦੇ ਨੇ, ਸਰਕਾਰ ਘੱਟ ਚਲਾਉਂਦੇ ਨੇ ਵਿਰੋਧੀ ਪਾਰਟੀਆਂ ਲਈ।
ਦੇਖੋ, ਵਿਰੋਧੀ ਹੈ ਤਾਂ ਵਿਰੋਧੀ ਤਾਂ ਕਹੇਗੀ, ਹੈ ਨਾ। ਕੋਈ ਜੇ ਉਹ ਬਣ ਗਿਆ, ਬਾਨਵੇਂ ਸੀਟਾਂ ਆਈਆਂ ਨੇ, ਕੁਝ ਨਾ ਕੁਝ ਤਾਂ ਉਹਦਾ ਪੰਜਾਬ ਦੇ ਪ੍ਰਤੀ ਦੇਣ ਹੋਵੇਗੀ। ਲੋਕਾਂ ਨੇ ਪਸੰਦ ਕੀਤਾ ਤਾਂ ਹੀ ਆਈਆਂ ਹੋਣਗੀਆਂ, ਅਦਰਵਾਈਜ਼ ਤਾਂ ਨਹੀਂ ਆਉਂਦੀਆਂ। ਤਾਂ ਜਦੋਂ ਐਕਟਿੰਗ ਵਿੱਚ ਸੀ, ਕਲਾਕਾਰ ਸੀ, ਉਦੋਂ ਮੈਂ ਉਹਨਾਂ ਨਾਲ ਗੱਲ ਕਰਦਾ ਹੁੰਦਾ ਸੀ, ਬਟ ਦੋ ਹਜ਼ਾਰ ਚੌਦਾਂ ਤੋਂ ਬਾਅਦ ਮੈਂ ਉਹਨਾਂ ਨਾਲ ਗੱਲ ਨਹੀਂ ਕੀਤੀ। ਤਾਂ ਪਹਿਲਾਂ ਪਹਿਲਾਂ ਮੈਨੂੰ ਮੈਂ ਕਾਫੀ ਵਾਰ ਉਹਨਾਂ ਨਾਲ ਗੱਲ ਕੀਤੀ ਹੋਈ ਹੈ। ਤਾਂ ਬੜੇ ਹੀ ਬੇ ਇਹ ਨਾ ਪੰਜਾਬ ਜਜ਼ਬਾਤੀ ਬਾਲਾ ਨੇ, ਪਰ ਜਜ਼ਬਾਤ ਰਹਿਣਾ, ਜਜ਼ਬਾ ਜਜ਼ਬਾਤੀ ਹੋਣਾ ਚੰਗੀ ਗੱਲ ਹੈ, ਪਰ ਜਜ਼ਬਾਤੀ ਰਹਿਣਾ ਚੰਗੀ ਗੱਲ ਨਹੀਂ ਹੈਗੀ।
ਜੀ। ਜੀ।
ਹਾਂਜੀ।
ਅਤੇ ਕੁਝ ਸੋਚਿਆ ਹੋਵੇ ਜ਼ਿੰਦਗੀ 'ਚ ਕਿ ਮੈਂ ਵੱਡਾ ਲਿਖਾਰੀ ਬਣਨਾ ਜਾਂ ਮੈਂ ਆਪਣੇ ਕੋਈ ਗੀਤ ਰਿਕਾਰਡ ਕਰਾਉਣੇ ਨੇ, ਕੋਈ ਇੱਦਾਂ ਦਾ ਸੁਪਨਾ ਹੈ?
ਬਈ ਸੁਪਨੇ ਇਨਸਾਨ ਦੇ ਕਦੇ ਪੂਰੇ ਨਹੀਂ ਹੁੰਦੇ।
ਜੀ।
ਸੁਪਨੇ ਕਹਿੰਦੇ ਕਿ ਰਾਤ ਲੰਮੀ ਚਾਹੀਦੀ, ਸੁਪਨਾ ਲੰਮਾ ਹੁੰਦਾ ਹੈ ਨਾ। ਪਰ ਸਿਪ ਸੁਪਨੇ ਜੇ ਪੂਰੇ ਕਰਨੇ ਆ, ਤੁਹਾਨੂੰ ਮਿਹਨਤ ਕਰਨੀ ਪਏਗੀ, ਤੁਹਾਨੂੰ ਰਾਵਾਂ 'ਤੇ ਤੁਰਨਾ ਪਏਗਾ, ਹੈ ਨਾ। ਬਟ ਮੈਨੂੰ ਇੱਦਾਂ ਦਾ ਕੋਈ ਨਹੀਂ ਹੈ ਕਿ ਮੇਰਾ ਗੀਤ ਆਵੇ ਜਾਂ ਕੋਈ ਕਲਾਕਾਰ ਮੇਰਾ ਗੀਤ ਗਾਵੇ। ਮੈਂ ਲਿਖਦਾ ਹਾਂ, ਮੈਨੂੰ ਸਕੂਨ ਮਿਲਦਾ, ਹੋਰ ਕੁਝ ਨਹੀਂ। ਮੈਨੂੰ ਸਿਰਫ ਲਿਖਣ ਨਾਲ ਲੋਕ ਦੇਖ ਲੈਂਦੇ ਹੈ ਸੋਸ਼ਲ ਮੀਡੀਆ 'ਤੇ, ਜਾਂ ਜਿੱਦਾਂ ਇੰਟਰਵਿਊ ਮੇਰੇ ਹੋ ਜਾਂਦੇ ਹੈ, ਤਾਂ ਲੋਕ ਪਿਆਰ ਸਤਿਕਾਰ ਦਿੰਦੇ ਹੈ। ਬਾਕੀ ਮੈਨੂੰ ਇਹ ਨਹੀਂ ਹੈ ਕਿ ਮੈਂ ਕਲਾਕਾਰ ਲਿਖਾਰੀ ਚੰਗ ਉਹ ਕ ਗੀਤ ਲੈ ਕੇ ਆਵਾਂ ਜਾਂ ਇੱਦਾਂ ਆਵਾਂ ਨਾ ਉੱਦਾਂ ਆਵਾਂ, ਬਟ ਮੈਨੂੰ ਸਕੂਨ ਨਾਲ ਮਤਲਬ ਹੈ। ਮੈਨੂੰ ਸਕੂਨ ਲਿਖ ਕੇ ਮਿਲਦਾ ਤਾਂ ਸਿਰਫ ਮੈਂ ਆਖ ਕਹਿੰਦੇ ਨੇ ਕਿ ਇਹ ਆਖਰੀ ਸਾਹ ਤੱਕ ਬੰਦਾ ਲਿਖਦਾ ਰਹਿੰਦਾ, ਔਰ ਮੈਂ ਲਿਖਦਾ ਹੀ ਰਹਾਂਗਾ।
ਅਤੇ ਤੁਸੀਂ ਕਿਹਾ ਕਿ ਤੁਸੀਂ ਖੇਤੀ ਕਰਦੇ ਹੋ, ਅਤੇ ਖੇਤੀ ਲਈ ਕੁਛ ਲਿਖਿਆ, ਦੋ ਸਤਰਾਂ ਸੁਣਾ ਦਿਉ।
ਮਤਲਬ ਖੇਤੀ ਕਹਿੰਦਾ ਕਿ ਕਣਕ ਖੇਤਾਂ ਦੇ ਵਿੱਚ ਕਣਕ ਬੀਜਦਾ, ਕਣਕ ਬੀਜਦਾ ਗੇਤੀ, ਰੋਟੀ ਲੈ ਕੇ ਆ ਜਾ ਕੁੜੀਏ ਆ ਜਾ ਛੇਤੀ, ਨਾ ਸਾਉਣੀ ਬਚਦੀ ਐ ਨਾ ਬਚਦੀ ਹਾੜੀ, ਫਸਲਾਂ ਉੱਤੇ ਖਰਚ ਜ਼ਿਆਦਾ ਕਿੱਥੇ ਜੱਟ ਨੂੰ ਬਚਦੀ ਦਿਹਾੜੀ, ਫਸਲਾਂ ਉੱਤੇ ਖਰਚ ਜ਼ਿਆਦਾ ਕਿੱਥੇ ਜੱਟ ਨੂੰ ਬਚਦੀ ਦਿਹਾੜੀ। ਅੱਗ ਲੱਗੇ ਪਰਾਲੀ ਨੂੰ ਕਹਿੰਦੇ ਧੂੰਆਂ ਉੱਡ ਕੇ ਜਾਂਦਾ ਦਿੱਲੀ, ਕਾਹਦੀ ਸਿਆਣੀ ਇਹ ਦੁਨੀਆ ਮਾੜੇ ਬੰਦੇ ਦੀ ਅੜਾਉਂਦੀ ਖਿੱਲੀ, ਕਹੇ biker saran ਇੱਕ ਹੱਥ ਨਾਲ ਨਹੀਂ ਵੱਜਦੀ ਤਾੜੀ, ਫਸਲਾਂ ਉੱਤੇ ਖਰਚ ਜ਼ਿਆਦਾ ਕਿੱਥੇ ਜੱਟ ਨੂੰ ਬਚਦੀ ਦਿਹਾੜੀ, ਫਸਲਾਂ ਉੱਤੇ ਖਰਚ ਜ਼ਿਆਦਾ ਕਿੱਥੇ ਜੱਟ ਨੂੰ ਬਚਦੀ ਦਿਹਾੜੀ।
ਤਾਂ ਬਹੁਤ ਸਾਰੇ ਲੇਖਕ ਨੇ ਪੰਜਾਬ ਦੇ ਜਿਹੜੇ ਇੱਦਾਂ ਲਿਖਦੇ ਨੇ, ਖੇਤੀਬਾੜੀ ਬਾਰੇ ਹੋਵੇ ਜਾਂ ਕਿਸੇ ਹੋਰ ਚੀਜ਼ ਬਾਰੇ ਹੋਵੇ।
ਹਾਂਜੀ।
ਲੋਕਾਂ ਦੇ ਮਨ 'ਚ ਦਰਦ ਛੁਪਿਆ ਹੁੰਦਾ ਹੈ ਨਾ ਵੀ ਚਲੋ ਜਿੱਦਾਂ ਹੁਣ ਤੁਸੀਂ ਖੇਤੀ ਦੀ ਗੱਲ ਕੀਤੀ ਹੈ ਕਿ ਕੁਛ ਬਚਦਾ ਨਹੀਂ, ਉਹ ਕੁਛ ਉਹ ਨਹੀਂ ਹੁੰਦਾ, ਪਰ ਕਿਤੇ ਨਾ ਕਿਤੇ ਦੇਖਿਆ ਜਾਵੇ ਜਿਵੇਂ ਹੁਣ ਕਿਸਾਨੀ ਸੰਘਰਸ਼ ਚੱਲਦਾ ਤਾਂ ਲੋਕ ਨੇ ਜਿਹੜੇ ਆਪਸ 'ਚ ਡਿਵਾਈਡ ਹੁੰਦੇ ਦਿਖਦੇ ਨੇ, ਇੱਕ ਤਬਕਾ ਕੁਛ ਹੋਰ ਕਹਿੰਦਾ, ਇੱਕ ਕੁਛ ਹੋਰ ਕਹਿੰਦਾ ਹੈ।
ਹਾਂਜੀ। ਤਾਂ ਬਾਈ ਇਹਦੇ ਵਿੱਚ ਇਹੀ ਹੈ ਨਾ ਕਿ ਪਹਿਲਾਂ ਦੇਖੋ ਕਹਿੰਦੇ ਸੀ ਕਿ ਪੂਰਾ ਜਦੋਂ ਦੋ ਹਜ਼ਾਰ ਵੀਹ ਔਰ ਇੱਕੀ ਦੇ ਵਿੱਚ ਕਿਸਾਨੀ ਅੰਦੋਲਨ ਹੋਇਆ ਸੀ ਤਾਂ ਪੂਰਾ ਪੰਜਾਬ ਹਰਿਆਣਾ ਇਕੱਠਾ ਸੀ, ਹੋਰ ਵੀ ਸਟੇਟ ਇਕੱਠੀਆਂ ਸੀ, ਹੈ ਨਾ।
ਜੀ।
ਪਰ ਸਮਾਂ ਕਾਫੀ ਸਮਾਂ ਹੋ ਗਿਆ, ਹੁਣ ਕੁਛ ਇੱਦਾਂ ਦੇ ਹਾਲਾਤ ਆ ਗਏ, ਇੱਦਾਂ ਦੇ ਲੋਕ ਆ ਗਏ, ਕੁਝ ਸਰਕਾਰਾਂ ਨੇ ਵੰਡ ਲਏ, ਕੁਛ ਆਪ ਬਦਲ ਗਏ। ਉਹ ਹੁਣ ਉਹਨਾਂ ਦੇ ਵਿੱਚ ਉਹ ਚੀਜ਼ ਨਹੀਂ ਰਹੀ ਜੋ ਪਹਿਲਾਂ ਸੀ। ਅੱਜ ਵੀ ਧਰਨੇ ਲੱਗਦੇ ਹੈ, ਅੱਜ ਵੀ ਲੋਕ ਜਾਂਦੇ ਹੈ, ਪਰ ਜੋ ਪਹਿਲਾਂ ਸੀ, ਉਹ ਪਹਿਲਾਂ ਜਿਹੜਾ ਤੂਫਾਨ ਆਇਆ ਸੀ ਤਾਂ ਸ਼ਾਇਦ ਉੱਦਾਂ ਦਾ ਤੂਫਾਨ ਦੁਬਾਰਾ ਨਾ ਆਵੇ।
ਉਦੋਂ ਗਾਇਕਾਂ ਨੇ ਬਹੁਤ ਸਾਥ ਦਿੱਤਾ ਸੀ ਨਾ, ਬਹੁਤ ਗੀਤ ਆਏ ਸੀ, ਪਰ ਹੁਣ ਮਾਹੌਲ ਨਹੀਂ ਹੈਗਾ ਉਹ ਵਾਲਾ।
ਮਾਹੌਲ ਨਹੀਂ ਹੈਗਾ। ਲੋਕ ਨਾ ਹੁਣ ਇੱਕ ਉਹ ਕਹਿੰਦੇ ਨੇ ਕਿ ਇੱਕ ਵਾਰ ਹੀ ਲੋਕ ਆਉਂਦੇ ਆ, ਇੱਕ ਵਾਰ ਹੀ ਤੂਫਾਨ ਆਉਂਦਾ, ਵਾਰ ਵਾਰ ਤੂਫਾਨ ਨਹੀਂ ਆਉਂਦੇ, ਇੱਕ ਵਾਰ ਹੀ ਲੋਕ ਇਕੱਠੇ ਹੁੰਦੇ ਆ। ਉਦੋਂ ਇਕੱਠੇ ਹੋਏ ਤਾਂ ਲੋਕਾਂ ਨੂੰ ਚਲੋ ਲੋਕਾਂ ਨੂੰ ਕੁਛ ਮਿਲਿਆ ਵੀ, ਪਰ ਲੋਕ ਜਿਹੜੀਆਂ ਮੰਗਾਂ ਰੱਖਦੇ ਹੈ ਉਹ ਸਰਕਾਰ ਨੇ ਉਹਨਾਂ ਨੂੰ ਪੂਰੀਆਂ ਦਿੱਤੀਆਂ ਜਾਂ ਨਹੀਂ ਦਿੱਤੀਆਂ ਤਾਂ ਇਹਦਾ ਸਮਾਂ ਦੱਸੇਗਾ। ਪਰ ਲੋਕਾਂ ਨੇ ਸਰਕਾਰ ਨੇ ਕਹਿ ਦਿੱਤਾ ਵੀ ਇਹ ਚੀਜ਼ ਹੋ ਗਈ, ਇਹ ਹੋ ਗਈ, ਪਰ ਅਜੇ ਜਦੋਂ ਸਾਡੇ ਸਮ ਲਾਗੂ ਹੋਣਗੀਆਂ ਉਹ ਚੀਜ਼ਾਂ ਤਾਂ ਫਿਰ ਪਤਾ ਲੱਗੇਗਾ ਨਾ ਉਹਨਾਂ ਬਾਰੇ।
ਜੀ।
ਤਾਂ
ਤਾਂ ਮੇਰਾ ਆਖਰੀ ਸਵਾਲ, ਕਦੇ ਕੋਈ ਕਿਤਾਬ ਲਿਖਣ ਬਾਰੇ ਸੋਚਿਆ ਹੈ ਕਿ ਹੁਣ ਚਲੋ ਸਮਾਂ ਲੰਘ ਲਿਆ ਵੀ ਰਚਨਾਵਾਂ ਬਹੁਤ ਹੋ ਗਈਆਂ, ਇੱਕ ਅੱਧੀ ਕਿਤਾਬ ਲਿਖ ਕੇ ਛਪਵਾ ਲਈਏ?
ਬਾਈ ਹੁਣ ਸੋਚੀ ਕਿਤਾਬ ਕੀਤੀ ਹੈ ਗੱਲ, ਅਕੈਡਮੀ ਸਾਡੇ ਹਰਿਆਣਾ ਦੀ ਪੰਚਕੂਲਾ ਅਕੈਡਮੀ ਹੈ ਜੋ ਗੌਰਮੈਂਟ ਹੈ, ਉਹ ਕਹਿੰਦੇ ਨੇ ਵੀ ਤੁਹਾਡੀ ਕਿਤਾਬ ਅਸੀਂ ਛਾਪਾਂਗੇ, ਫਰੀ ਛਾਪਾਂਗੇ। ਤਾਂ ਉਹਨਾਂ ਨਾਲ ਗੱਲ ਹੋਈ ਹੈ, ਹੋਰ ਵੀ ਕਈ ਲੋਕਾਂ ਨਾਲ ਗੱਲ ਹੋਈ ਹੈ ਜੋ ਕਿਤਾਬ ਬਾਰੇ ਕਹਿੰਦੇ ਹੈ। ਤਾਂ ਮੈਂ ਇੱਕ ਸੰਗਰੂਰ ਉੱਤੇ ਵੀ ਇੱਕ ਕਿਤਾਬ ਮੈਂ ਸੋਚਦਾ ਵੀ ਇੱਕ ਜਿਹੜਾ ਸੰਗਰੂਰ ਹੈ ਨਾ ਮੇਰੇ ਕਾਫੀ ਕਰੀਬ ਹੈ, ਜਿਹੜਾ ਮਾਲਵੇ ਦਾ ਇਲਾਕਾ ਹੈ ਨਾ, ਇਹ ਕਾਫੀ ਕਰੀਬ ਹੈ।
ਜੀ।
ਮੈਂ ਸ਼ਾਇਦ ਇਹਦੇ ਕਰੀਬ ਹਾਂ ਜਾਂ ਉਹ ਮੇਰੇ ਕਰੀਬ ਹੈ। ਤਾਂ ਮੈਂ ਉਹਦੇ 'ਚ ਇੱਕ ਚੀਜ਼ਾਂ ਲਿਖੀਆਂ ਬਾਈ ਜੀ ਕਹਿੰਦਾ ਕਿ ਉਹ ਸ਼ਾਇਦ ਮੈਂ ਕਿਤਾਬ ਦੇ ਵਿੱਚ ਪਾਵਾਂ, ਕਿਉਂਕਿ ਜੇ ਕਿਤਾਬ ਮੈਂ ਲਿਖਾਂਗਾ ਤਾਂ ਉਹ ਮਾਲਵੇ ਸਾਈਡ ਦੀ ਲਿਖਾਂਗਾ, ਕਿਉਂਕਿ ਉੱਥੋਂ ਦੀ ਮੈਨੂੰ ਬਿਊਟੀ ਬੜੀ ਚੰਗੀ ਲੱਗਦੀ ਹੈ।
ਜੀ।
ਉੱਥੋਂ ਦੇ ਲੋਕਾਂ ਦਾ ਬਾਈ ਜੀ ਬੋਲਦੇ ਨਾ, ਬਾਈ ਕਿੱਦਾਂ, ਬਾਈ ਇੱਦਾਂ ਹੋ ਗਿਆ। ਕਈ ਲੋਕ ਲੰਮੇ ਸ਼ਬਦ ਨਾਲ ਬੋਲਦੇ ਆ, ਬਈ ਪੈਸੇ ਦੇ ਕੇ ਪੁੱਛ ਨਾ, ਲੰਮਾ ਸ਼ਬਦ ਬੋਲਦੇ ਆ ਉੱਥੋਂ ਦੇ ਲੋਕ। ਤਾਂ ਉੱਥੋਂ ਲਿਖਿਆ ਸੀ ਕਿ ਕਹਿੰਦਾ ਕਿ ਨਾ ਰਿਸ਼ਤੇਦਾਰੀਆਂ ਨੇੜੇ ਦੀਆਂ ਚੰਗੀਆਂ ਨਾ ਦੂਰ ਦੀਆਂ, ਬੜੀਆਂ ਸੋਹਣੀਆਂ ਕੁੜੀਆਂ ਨੇ ਸੰਗਰੂਰ ਦੀਆਂ। ਆ ਕੁਝ ਪਲ ਗੱਲਾਂ ਕਰੀਏ ਬਹਿ ਕੇ ਆਪਾਂ ਨੂਰ ਦੀਆਂ, ਬੜੀਆਂ ਸੋਹਣੀਆਂ ਕੁੜੀਆਂ ਨੇ ਸੰਗਰੂਰ ਦੀਆਂ। ਤੇਜ ਇਹਨਾਂ ਦੇ ਚਿਹਰਿਆਂ ਤੋਂ ਝੱਲਿਆ ਜਾਵੇ ਨਾ, ਤੇਜ ਇਹਨਾਂ ਦੇ ਚਿਹਰਿਆਂ ਤੋਂ ਝੱਲਿਆ ਜਾਵੇ ਨਾ, ਜਿਵੇਂ ਲਾਟਾਂ ਨਿਕਲਦੀਆਂ ਨੇ ਬਲਦੇ ਹੋਏ ਤੰਦੂਰ ਦੀਆਂ, ਬੜੀਆਂ ਸੋਹਣੀਆਂ ਕੁੜੀਆਂ ਨੇ ਸੰਗਰੂਰ ਦੀਆਂ, ਬੜੀਆਂ ਸੋਹਣੀਆਂ ਕੁੜੀਆਂ ਨੇ ਸੰਗਰੂਰ ਦੀਆਂ। ਅੱਗੇ ਲਾਸਟ ਵਿੱਚ ਕਹਿੰਦਾ ਬਈ ਨੀਅਰ ਪਿੰਡ ਸੁਨਾਮ ਜ਼ਿਲ੍ਹਾ ਸੰਗਰੂਰ ਸੋਹਣਿਆ, ਨੀਅਰ ਪਿੰਡ ਸੁਨਾਮ ਜ਼ਿਲ੍ਹਾ ਸੰਗਰੂਰ ਸੋਹਣਿਆ, ਜੇ ਰੱਬ ਨੇ ਚਾਹਿਆ ਤਾਂ ਮਿਲਾਂਗੇ ਜ਼ਰੂਰ ਸੋਹਣਿਆ। ਉਹ ਆਮ ਕੁੜੀਆਂ ਵਰਗੀ ਨਹੀਂ, ਉਹਦੀ ਸੋਚ ਦੀਆਂ ਉਡਾਰਾਂ ਨੇ ਦੂਰ ਦੀਆਂ, ਬੜੀਆਂ ਸੋਹਣੀਆਂ ਕੁੜੀਆਂ ਨੇ ਸੰਗਰੂਰ ਦੀਆਂ। ਆ ਕੁਝ ਪਲ ਗੱਲਾਂ ਕਰੀਏ ਬਹਿ ਕੇ ਆਪਾਂ ਨੂਰ ਦੀਆਂ, ਬੜੀਆਂ ਸੋਹਣੀਆਂ ਕੁੜੀਆਂ ਨੇ ਸੰਗਰੂਰ ਦੀਆਂ। ਤਾਂ ਜਿਹੜੇ ਸੰਗਰੂਰ ਹੈ ਨਾ ਬਈ, ਉਹ ਮੇਰੇ ਕਲੋਜ ਕਾਫੀ ਹੈ, ਹੈ ਨਾ। ਕਹਿੰਦਾ ਕਿ ਇੱਕ ਨਾ ਮੈਂ ਸੋਸ਼ਲ ਮੀਡੀਆ ਦੇਖਿਆ ਕਿ ਸਾਡੀ ਇੱਕ ਮਾਵਾਂ ਕਹਿੰਦੀਆਂ ਨੇ ਸਾਡੀਆਂ ਬੱਚੀਆਂ ਪੜ੍ਹ ਰਹੀਆਂ ਨੇ, ਸਾਡੇ ਬੱਚੇ ਪੜ੍ਹ ਰਹੇ ਨੇ ਬੇਟਾ, ਰਾਤ ਤੱਕ ਪੜ੍ਹਦੇ ਆ, ਬੜੀ ਟੱਫ ਪੜ੍ਹਾਈ ਹੈ ਇਹਨਾਂ ਦੀ।
ਜੀ।
ਤਾਂ ਉਹਦੇ ਵਿੱਚ ਕਹਿੰਦਾ ਕਿ ਸੋਸ਼ਲ ਮੀਡੀਆ ਉੱਤੇ ਔਨਲਾਈਨ ਚੱਲ ਪਿਆ ਦੌਰ ਰਿਲੇਸ਼ਨਸ਼ਿਪ ਦਾ, ਪੈਸਿਆਂ ਦੇ ਵੱਟੇ ਹੁਣ ਜਾਂਦਾ, ਸੋਹਣੀਆਂ ਹੀਰਾਂ ਦਾ ਪਿਆਰ ਵਿਕਦਾ। ਮਾਂ ਆਖੇ ਧੀ, ਮਾਂ ਆਖੇ ਮੇਰੀ ਧੀ ਰਾਣੀ ਰਾਤੀ ਬਾਰਾਂ ਵਜੇ ਤੱਕ ਪੜ੍ਹਦੀ ਹੈ, ਮਾਂ ਨੂੰ ਕੀ ਪਤਾ ਕੁੜੀ ਔਨਲਾਈਨ ਚੈਟ ਕਰਦੀ ਹੈ, ਮਾਂ ਨੂੰ ਕੀ ਪਤਾ ਕੁੜੀ ਔਨਲਾਈਨ ਚੈਟ ਕਰਦੀ ਹੈ। ਪਿਓ ਦੀ ਇੱਜ਼ਤ ਦਾ ਖਿਆਲ ਕੱਢ ਕੇ ਕੁੜੀ ਇਸ਼ਕ ਦੀ ਪੌੜੀ ਚੜ੍ਹਦੀ ਹੈ, ਮਾਂ ਨੂੰ ਕੀ ਪਤਾ ਕੁੜੀ ਔਨਲਾਈਨ ਚੈਟ ਕਰਦੀ ਹੈ, ਮਾਂ ਨੂੰ ਕੀ ਪਤਾ ਕੁੜੀ ਔਨਲਾਈਨ ਚੈਟ ਕਰਦੀ ਹੈ।
ਜੀ।
ਤਾਂ ਬਾਈ ਮੈਂ ਇਹ ਕਹਿਣਾ ਚਾਹੁੰਦਾ ਵਾਂ ਕਿ ਆਦਤ ਨਾ ਪਾਓ ਕਿਸੇ ਨੂੰ। ਜੇ ਤੁਸੀਂ ਗੱਲ ਕਰ ਸਕਦੇ ਹੋ ਤਾਂ ਉਹਦੇ ਨਾਲ ਕਰੋ, ਪਰ ਆਦਤ ਪਾ ਕੇ ਬਲੋਕ ਨਾ ਕਰੋ। ਮੇਰੇ ਹਿਸਾਬ ਵਿੱਚ ਬਈ ਨੱਬੇ ਪਰਸੈਂਟ ਜਿਹੜੀ ਰਿਲੇਸ਼ਨਸ਼ਿਪ ਹੈ ਇਹ ਬਲੋਕ ਲਿਸਟ ਦੇ ਵਿੱਚ ਕੈਦ ਹੈ।
ਜੀ।
ਪਰ ਮਾਫੀ ਚਾਹੁੰਦਾ ਮੈਂ ਯਾਰ, ਇੱਦਾਂ ਨਾ ਕਰਿਆ ਕਰੋ ਯਾਰ, ਉਹਨਾਂ ਦੇ ਚਾਹੇ ਮੁੰਡਾ ਚਾਹੇ ਕੁੜੀ ਹੈ, ਉਹਨਾਂ ਦਿਲ 'ਤੇ ਵੀ ਜਾ ਕੇ ਬੀਤਦੀ ਹੈ। ਤਾਂ ਬਾਕੀ ਕੋਈ ਵੀ ਗਲਤੀ ਹੋਈ ਹੋਵੇ ਉਹਦੇ ਲਈ ਮਾਫੀ ਚਾਹੁੰਦੇ ਹਾਂ।
ਜੀ, ਬਹੁਤ ਬਹੁਤ ਧੰਨਵਾਦ ਜੀ ਸਮਾਂ ਦੇਣ ਲਈ ਅਤੇ ਤੁਹਾਡੇ ਭਵਿੱਖ ਲਈ ਤੁਹਾਨੂੰ ਬਹੁਤ ਬਹੁਤ ਸ਼ੁਭਕਾਮਨਾਵਾਂ। ਸੋ ਇਹ ਸਨ biker saran, ਜਿਹੜੇ ਕਿ ਕਰਨਾਲ ਤੋਂ ਨੇ। ਲਿਖਣ ਦਾ ਸ਼ੌਂਕ ਆ ਜਿਹੜਾ ਸਕੂਲ ਤੋਂ ਬਾਅਦ ਜਾਗਿਆ, ਤਾਂ ਉਮੀਦ ਕਰਦੇ ਹਾਂ ਕਿ ਅੱਗੇ ਇਹ ਚੰਗੀਆਂ ਲਿਖਤਾਂ ਨੇ ਜਿਹੜੀਆਂ ਉਹ ਸਮਾਜ ਦੇ ਵਿੱਚ ਲਿਆਉਂਦੇ ਰਹਿਣਗੇ। ਤਾਂ ਤੁਹਾਨੂੰ ਸਾਡਾ ਅੱਜ ਦਾ ਇਹ ਪ੍ਰੋਗਰਾਮ ਕਿੱਦਾਂ ਲੱਗਿਆ, ਆਪਣੇ ਵਿਚਾਰ ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਣਾ ਅਤੇ ਦੇਖਦੇ ਰਹਿਣਾ ਦਾ T V N R I.